ਕਿਹੜੀ ਜਗ੍ਹਾ ਤੋਂ ਆਏ ਬਾਪੂ?
ਤਲਵੰਡੀ ਸਾਬੋ ਜੀ।
ਅੱਛਾ, ਕਿੰਨੀ ਵਾਰ ਆ ਰਹੇ ਹੋ ਅੱਜ?
ਇਹ ਹੋ ਗਏ ਸਾਨੂੰ ਛੇ ਸੱਤ ਮਹੀਨੇ ਆ ਗਏ।
ਅੱਛਾ, ਛੇ ਸੱਤ ਮਹੀਨਾ। ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਸਾਨੂੰ ਹਾਰਟ ਦੀ ਦਿੱਕਤ ਸੀ ਜਥੇਦਾਰਨੀ ਨੂੰ।
ਤੇ ਹਾਰਟ ਦੀ ਕੀ ਮਤਲਬ ਤੁਹਾਨੂੰ ਪ੍ਰੋਬਲਮ ਕੀ ਆਉਂਦੀ ਸੀ ਜਾਂ
ਉਹਨਾਂ ਦੀ ਛਾਤੀ ਦਰਦ ਹੁੰਦਾ ਸੀ, ਖੱਬੀ ਬਾਂਹ 'ਚ ਹੁੰਦਾ ਸੀਗਾ ਤੇ ਏਮ 'ਚੋਂ ਦਵਾਈ ਚੱਲਦੀ ਸੀ। ਏਮ 'ਚੋਂ ਪੰਜ ਛੇ ਮਹੀਨੇ ਖਾਧੀ, ਪਰ ਉਹ ਅਸੀਂ ਉੱਥੋਂ ਦੇ ਨਹੀਂ ਫਰਕ ਨਹੀਂ ਪਿਆ ਸੀਗਾ। ਜਾਂਦੀ ਜਿੰਨਾ ਚਿਰ ਦਵਾਈ ਖਾਂਦੇ ਸੀ ਉਹਨਾਂ ਚਿਰ ਫਰਕ ਸੀਗਾ। ਅਸੀਂ ਫਿਰ ਵੈਦ ਸਾਹਿਬ ਦੀ ਇਹ ਐਡ ਵੇਖ ਕੇ ਤੇ ਅਸੀਂ ਇੱਥੇ ਮਾਨਸਾ ਪਹੁੰਚੇ ਹਾਂ। ਇਸ ਮਾਨਸਾ 'ਚ ਪਹੁੰਚ ਕੇ ਤੇ ਅਸੀਂ ਡੇਢ ਕੁ ਮਹੀਨੇ 'ਚ ਸਾਨੂੰ ਯਾਨੀ ਪੂਰਾ ਫਰਕ ਪੈ ਗਿਆ ਸੀਗਾ।
ਅੱਛਾ।
ਜਦੋਂ ਅਸੀਂ ਪਹਿਲੀ ਵਾਰ ਆਏ ਹਾਂ, ਪਹਿਲੀ ਵਾਰ ਅਸੀਂ ਕਾੜਾ ਪਿਆ ਤੇ ਅਸੀਂ ਜੀ ਇੱਥੋਂ ਨੂੰ ਬਸ ਦਵਾਈ ਲੈ ਲਈ ਤੇ ਜਥੇਦਾਰ ਨੂੰ ਗੱਡੀ 'ਚ ਬਹਿ ਕੇ ਕਾੜਾ ਪਿਆ ਸੀਗਾ। ਹੁਣ ਜਾਂਦੀ ਹੈ ਸਾਨੂੰ ਵੀਡੀਓ।
ਅੱਛਾ, ਤੁਹਾਨੂੰ ਗੱਡੀ 'ਚ ਬਿਠਾ ਕੇ ਪਾਇਆ?
ਗੱਡੀ 'ਚ ਬੈਠ ਕੇ ਪਿਆ ਸੀ ਜੀ ਅਸੀਂ।
ਅੱਛਾ, ਤੁਰਿਆ ਨਹੀਂ ਸੀ ਜਾਂਦਾ?
ਤੁਰਿਆ ਨਹੀਂ ਜਾਂਦਾ ਸੀਗਾ। ਉਸ ਤੋਂ ਬਾਅਦ ਯਾਨੀ ਪੰਜਾਂ ਚੌਂ ਮਹੀਨਿਆਂ ਦੇ ਵਿੱਚ ਇਹਨੂੰ ਪੂਰਾ ਫਰਕ ਪੈ ਗਿਆ।
ਅੱਛਾ।
ਆਪ ਹੀ ਕੱਪੜੇ ਕੋਨੇ ਧੋਣੇ, ਆਪਦੀ ਡਿਊਟੀ ਡਿਊਟੀ ਧੋਣੇ ਹੈਗੇ, ਘਰੇ ਪੂਰਾ ਕੰਮ ਕਰਦੀ ਆ।
ਅੱਛਾ।
ਉਸ ਤੋਂ ਬਾਅਦ ਇਹ ਆਪਣੀ ਵੀਡੀਓ ਵੇਖ ਕੇ ਬੜੀ ਸੰਗਤ ਨੇ ਫੋਨ ਕੀਤੇ ਹੈਗੇ ਆ।
ਅੱਛਾ।
ਇੱਥੇ ਆਉਂਦੇ ਆਹ ਲੁਧਿਆਣੇ ਤੋਂ ਕੱਲ ਮੈਨੂੰ ਪਰਸੋਂ ਦੋ ਫੋਨ ਆਏ ਸੀਗੇ।
ਅੱਛਾ।
ਇਹਨਾਂ ਨੇ ਵੀ ਇੱਥੇ ਉਹਨਾਂ ਦਾ ਤੇ ਫਿਰ ਇਹਨਾਂ ਨੂੰ ਮੈਂ ਲੁਧਿਆਣੇ ਐਡਰੈਸ ਦਿੱਤਾ ਇਹਨਾਂ ਦਾ।
ਅੱਛਾ।
ਠੀਕ ਹੈ। ਨਹੀਂ ਲੁਧਿਆਣੇ ਤੋਂ।
ਤੁਹਾਡਾ ਕਿਵੇਂ ਪਤਾ ਲੱਗਿਆ?
ਇਹ ਜੀ ਆਪਣੀ ਵੀਡੀਓ ਵੇਖੀ ਜੋ ਤੁਸੀਂ ਮੈਥੋਂ ਨੰਬਰ ਪੁੱਛਿਆ, ਨੰਬਰ ਬੋਲਿਆ।
ਅੱਛਾ, ਤੁਹਾਡਾ ਨੰਬਰ ਪਾਇਆ।
ਹਾਂਜੀ, ਮੈਂ ਆਖਿਆ ਵੀ ਤੁਸੀਂ ਮਾਨਸਾ ਨਾ ਆਓ, ਲੁਧਿਆਣੇ ਦਾ ਤੁਹਾਨੂੰ ਐਡਰੈਸ ਦਿੰਦਾ। ਇਹਨਾਂ ਦਾ ਐਡਰੈਸ ਦੇ ਕੇ ਇਹਨਾਂ ਨੇ ਫਿਰ ਮਾਨਸਾ ਵੈਦ ਸਾਹਿਬ ਨਾਲ ਗੱਲ ਕੀਤੀ ਆ, ਉਹ ਲੁਧਿਆਣੇ ਜਾਣਗੇ। ਦੋ ਆਪਾਂ ਨੂੰ ਫੋਨ ਫਿਰ ਆਏ ਸੀਗੇ ਉੱਥੋਂ ਸਰਸੇ ਤੋਂ ਜੀ, ਉਹਨਾਂ ਨੂੰ ਵੀ ਐਡਰੈਸ ਦਿੱਤਾ ਇਹਨਾਂ ਦਾ।
ਅੱਛਾ।
ਉਹ ਵੀ ਇੱਥੇ ਪਹੁੰਚੇ।
ਹੁਣ ਵੀ ਫਿਰ ਬੋਲ ਦੋ ਨੰਬਰ, ਕਈ ਵਾਰ ਪੁੱਛਣ ਵਾਲੇ ਹੁੰਦੇ ਨੇ।
ਹਾਂਜੀ, ਤੇ ਮੈਂ ਅੱਗੇ ਬੋਲਿਆ ਸੀਗਾ ਅਠਾਨਵੇਂ ਸੱਤ ਸੌ ਤਿਰਾਸੀ ਅਠਾਰਾਂ ਦੋ ਸੌ ਅਠਵੰਜਾ। ਆਪਣੇ ਮਰੀਜ਼ ਨੂੰ ਜਾਂਦੀ ਹੈ ਦੂਰੀ ਜਨਮ ਹੋਇਆ, ਪੂਰਾ ਆਪਦਾ ਰੋਟੀ ਪਾਣੀ ਖਾਂਦੀ, ਪੂਰਾ ਤੁਰਦੀ ਫਿਰਦੀ ਹੈਗੀ ਹੈ, ਕੋਈ ਦਿੱਕਤ ਨਹੀਂ। ਅਸੀਂ ਡੇਢ ਮਹੀਨਾ ਦਵਾਈ ਦਾ ਨਾਗਾ ਪਾਤਾ ਸੀ, ਵੈਦ ਸਾਹਿਬ ਨੂੰ ਅੱਜ ਦੱਸਿਆ, ਡੇਢ ਮਹੀਨੇ ਤੋਂ ਵੀ ਹੁਣ ਇਹ ਠੀਕ ਹੈ ਜਮਾਂ।
ਅੱਛਾ।
ਇਹ ਅਸੀਂ ਡੇਢ ਮਹੀਨਾ ਨਾਗਾ ਪਾ ਕੇ ਆਏ, ਸਾਥੋਂ ਨਹੀਂ ਪਹੁੰਚਿਆ ਗਿਆ ਇੱਥੇ, ਹੋਰ ਕਰਨਾ ਸੀ।
ਅੱਛਾ, ਡੇਢ ਮਹੀਨਾ ਬਿਜਲੀ ਨਾਲ?
ਡੇਢ ਮਹੀਨਾ ਨਾਗਾ ਪਾ ਕੇ ਆਏ ਹਾਂ ਤੇ ਜਮਾਂ ਤੰਦਰੁਸਤ ਆ, ਕੋਈ ਗੋਲੀ ਨਹੀਂ ਖਾਂਦੀ, ਕੁਛ ਨਹੀਂ ਖਾਂਦੀ।
ਅੱਛਾ, ਅੰਗਰੇਜ਼ੀ ਦਵਾਈ ਕੋਈ ਨਹੀਂ ਖਾਂਦੀ?
ਨਾ ਜੀ, ਕੁਛ ਨਹੀਂ ਖਾਂਦੀ, ਉਹ ਬੰਦ ਆ ਜੀ। ਪਰ ਅਸੀਂ ਫੇਰ ਕਾੜਾ ਸ਼ੁਰੂ ਕਰਤਾ ਵੀ ਜੇ ਮਾੜੀ ਮੋਟੀ ਕੋਈ ਨਾੜਾਂ ਦੀ ਬਲੋਕਿੰਗ ਹੈਗਾ ਤਾਂ ਸ਼ੁਰੂ ਕਰ ਦਈਏ। ਠੀਕ ਹੈ ਨਾ?
ਟੈਸਟ ਹਲੇ ਕਰਵਾਏ?
ਹਾਂਜੀ, ਨਹੀਂ ਟੈਸਟ ਨਹੀਂ ਕਰਾਇਆ। ਹੁਣ ਦੂਜੀ ਵਾਰ ਵੈਦ ਸਾਹਿਬ ਨੇ ਕਿਹਾ ਸੀ ਉਹ ਸ- ਸ- ਕਰਾ ਕੇ ਲਓ ਜੀ ਮਾੜਾ ਟੈਸਟ, ਉਹ ਕਰਾ।
ਜਿਹੜੇ ਵੀਡੀਓ ਵੇਖਣ ਵਾਲੇ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਮੈਂ ਤਾਂ ਇਹੋ ਜਿਹੀ ਰੱਖੂੰਗਾ ਵੀ ਆਹ ਆਪਾਂ ਜਿਹੜੇ ਡਾਕਟਰਾਂ ਕੋਲੇ ਜਾਂਦੇ ਹੈਗੇ ਆ, ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਕੋਈ ਸਕਿੰਟ ਪਾਉਣੀ। ਇੱਥੇ ਸਕਿੰਟ ਵਾਲੇ ਵੀ ਆਉਂਦੇ ਆ, ਉੱਥੇ ਆਪਦੀ ਚੀਰ ਫਾੜ ਨਾ ਕਰਾਓ, ਇਹ ਵੈਦ ਸਾਹਿਬ ਕਰਾ ਕਰਾ ਕੇ ਆਓ ਤੇ ਕਾੜਾ ਖਾਓ ਤੇ ਕਾੜੇ ਨਾਲ ਫਿਰ ਹੁੰਦਾ। ਜੇ ਆਪਾਂ ਉੱਥੇ ਵੀ ਜਾਂਦੇ ਆ, ਉੱਥੇ ਪਹਿਲੀ ਗੱਲ ਤਾਂ ਆਪਣਾ ਅੰਗੂਠਾ ਲਾਉਂਦੇ ਆ।
ਹੂੰ ਕਾੜੇ ਦੇ ਨਾਲ ਦਵਾਈ ਵੀ ਦਿੰਦੇ ਨੇ ਫਿਰ?
ਹਾਂਜੀ, ਦਵਾਈ ਵੀ ਦਿੰਦੇ ਆ, ਦਵਾਈਆਂ ਆਪਣੇ ਕੋਲ ਹੈਗੀਆਂ। ਇਹ ਕਈ ਕਹਿੰਦੇ ਆ ਕਿ ਨਹੀਂ ਉਹਨਾਂ, ਇਹ ਕਈ ਦੁਆਰਾ ਕਹਿ ਦਿੰਦੇ ਹੈਗੇ ਆ ਵੀ ਸਾਨੂੰ ਕੋਈ ਆਖਦਾ ਵੀ ਮਹਿੰਗੀ ਦਵਾਈ, ਪਰ ਇਹ ਦਵਾਈਆਂ ਤੇ ਕੋਈ ਆਪਣੇ ਇੱਥੇ ਰੰਗ ਵੇਖ ਲੈਂਦੇ ਹੈਗੇ ਆ। ਮੈਂ ਅੱਗੇ ਵੀ ਦੱਸਿਆ ਸੀਗਾ, ਰੰਗ ਨਹੀਂ। ਹੁਣ ਆਪਾਂ ਨੂੰ ਗੋਲੀਆਂ ਤਾਂ ਮੰਨ ਲਾ ਵੀ ਇਹ ਇੱਕੋ ਜਿਹੀਆਂ ਹੀ ਹੁੰਦੀਆਂ ਹੈਗੀਆਂ। ਆਹ ਦਵਾਈ ਹੈਗੀ, ਇਹਦੇ ਨਾਲ ਅੱਗੇ ਆਪਾਂ ਨੂੰ ਚਾਰ ਗੋਲੀਆਂ ਹੋਰ ਦਿੰਦੀਆਂ ਸੀਗੀਆਂ, ਆਪਾਂ ਨੂੰ ਤਾਂ ਅੱਠ ਹਜ਼ਾਰ ਦੀ ਆਉਂਦੀ ਸੀ ਨਾ। ਇੱਥੇ ਜਿਨ੍ਹਾਂ ਨੂੰ ਮੰਨ ਲਾ ਮਾੜਾ ਮੋਟਾ ਫਰਕ ਘੱਟ ਹੈਗਾ, ਨਹੀਂ ਉਨੀ ਬਿਮਾਰੀ, ਇਹ ਰੰਗ ਨਾ ਵੇਖਣੇ, ਦਵਾਈਆਂ 'ਚ ਹੀ ਫਰਕ ਆ ਨਾ। ਫਿਰ ਹੁਣ ਤਾਂ ਤਿੰਨ ਹਜ਼ਾਰ ਦੀ ਚਾਰ ਦੀ ਮਿਲਦੀ ਹੈ ਨਾ। ਜੇ ਆਪਣੀਆਂ ਮੰਨ ਲਾ ਮਰੀਜ਼ ਦੀ ਸਾਰੀਆਂ ਨਾੜਾਂ ਹੀ ਬਲੋਕ ਸੀ।
ਕਿੰਨੇ ਦਿਨਾਂ ਦੀ ਦਵਾਈ ਮਿਲਦੀ ਹੈ?
ਇਹ ਪੰਦਰਾਂ ਦਿਨ ਦੀ।
ਪੰਦਰਾਂ ਦਿਨਾਂ।
ਪੰਦਰਾਂ ਦਿਨਾਂ ਤੋਂ ਆਪਣੀ ਪਹਿਲਾਂ ਅੱਠ ਹਜ਼ਾਰ ਦੀ ਸੀ, ਹੁਣ ਇਹ ਤਿੰਨ ਹਜ਼ਾਰ ਦੀ, ਪੱਚੀ ਸੌ ਦੀ ਹੈ।
ਅੱਛਾ।
ਤੇ ਉਹ ਜਿਸ ਹਿਸਾਬ ਨਾਲ ਨਾੜਾਂ ਦੀ ਬਲੋਕ ਖੁੱਲ੍ਹ ਗਈ, ਦਵਾਈ ਵੀ ਘਟਾਤੀ, ਖਰਚਾ ਵੀ ਘਟਾਤਾ।
ਅੱਛਾ, ਦਵਾਈ ਘਟਾਈ ਜਾਂਦੀ?
ਹਾਂਜੀ, ਦਵਾਈ ਘਟਾਤੀ, ਖਰਚਾ ਘਟਾਤਾ। ਤੇ ਜੇ ਆਪਾਂ ਹੁਣ ਉੱਥੇ ਡਾਕਟਰ ਕੋਲੇ ਜਾਂਦੇ ਹਾਂ, ਉੱਥੇ ਜੀ ਘੰਟੇ 'ਚ ਹੀ ਸੋਲਾਂ ਸਤਾਰਾਂ ਹਜ਼ਾਰ ਰੁਪਇਆ ਤਾਂ ਘੰਟੇ 'ਚ ਹੀ ਲੈ ਲੈਂਦੇ ਆ, ਟੈਸਟਾਂ ਦਾ ਵੀ ਲੈ ਲੈਂਦੇ ਨਾ।
ਨਾਲੇ ਦਸ ਕੁ ਦਿਨਾਂ ਦੀ ਦਵਾਈ ਦਿੰਦੇ?
ਦਸ ਦਿਨਾਂ ਦੀ ਦਵਾਉਂਦੇ, ਨਾ ਕੋਈ ਚੀਰ ਨਹੀਂ, ਕੋਈ ਫਾੜ ਨਹੀਂ। ਨਾੜਾਂ ਦੀ ਬਲੋਕ ਖੁੱਲ੍ਹਦੀ ਦੀ, ਪੂਰੀ ਤੰਦਰੁਸਤ ਆ, ਕੋਈ ਡਾਕਟਰਾਂ ਕੋਲੇ ਜਾਣ ਦੀ ਲੋੜ ਨਹੀਂ। ਇੱਥੇ ਆਓ, ਕਾੜੇ ਦੇ ਨਾਲ ਨਾੜਾਂ ਦੀ ਬਲੋਕੋਂ ਖੁੱਲ੍ਹਦੀ ਆ।
ਇਹ ਤਾਂ ਮੈਂ ਇਹੋ ਕਹਿਣਾ ਬਸ ਜੋ ਵੀਡੀਓ ਵੇਖਣਾ ਨੂੰ ਵੀ ਇੱਥੇ ਆਉਣ, ਕਾੜੇ ਦੇ ਨਾਲ ਪੂਰੀ ਨਾਲ ਬਲੋਕ ਖੁੱਲ੍ਹਦੀ ਹੈਗੀ ਆ, ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਕੋਈ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ। ਅਸੀਂ ਡਾਕਟਰ ਕੋਲੇ ਬਥੇਰੇ ਧੱਕੇ ਖਾ ਕੇ ਆਏ।
ਅੱਛਾ।
ਹਾਂਜੀ, ਅਸੀਂ ਛੇ ਮਹੀਨੇ ਖਾਧੀ ਉੱਥੇ ਦਵਾਈ, ਪਰ ਉਹ ਉਹਨਾਂ ਚਿਰ ਫਰਕ ਆ ਜਿੰਨਾ ਚਿਰ ਆਪਾਂ ਦਵਾਈ ਲੈਂਦੇ ਹਾਂ ਨਾ, ਉਹ ਨਸ਼ੇ ਨਾਲ ਫਰਕ ਆ। ਜੇ ਦਵਾਈ ਛੱਡ ਦਈਏ, ਉਹ ਬਾਂਹ 'ਚ ਵੀ ਦਰਦ ਹੁੰਦਾ, ਛਾਤੀ 'ਚ ਵੀ ਹੁੰਦਾ ਸੀ। ਅਤੇ ਜਿਉਂ ਅਸੀਂ ਇਹ ਕਾੜਾ ਲੈਣ ਲੱਗੇ ਹਾਂ, ਕੋਈ ਦਰਦ ਨਹੀਂ ਹੋਇਆ, ਕੁਛ ਨਹੀਂ ਹੋਇਆ ਗਾ। ਬਸ ਪਰਹੇਜ਼ ਪਰਹੇਜ਼ ਜ਼ਰੂਰੀ ਹੈ। ਜੇ ਵੈਸਾ ਉਹ ਕਹਿੰਦੇ ਆ ਵੀ ਆਪਣਾ ਠੰਡਾ ਪਾਣੀ ਨਾ ਪੀਓ, ਤਲੀ ਚੀਜ਼ ਨਾ ਖਾਓ, ਹੁਣ ਵੀ ਉਹ ਤਾਂ ਆਂਦੇ ਵੀ ਹੁਣ ਵੀ ਮਾੜਾ, ਉਸ ਤਰ੍ਹਾਂ ਪਰਹੇਜ਼ ਰੱਖੋ। ਇਹ ਨਹੀਂ ਆ ਵੀ ਠੀਕ ਹੈ, ਉਹ ਤਾਂ ਹੁਣ ਵੀ ਆਂਦੇ ਵੀ ਜੇ ਨਹਾਉਣਾ ਵੀ ਆ ਤੇ ਧੁੱਪ ਚੜੀ ਤੋਂ ਨਹਾਓ।
ਅੱਛਾ।
ਹਾਂ, ਤੇ ਗਰਮ ਪਾਣੀ ਪੀਓ।
ਠੀਕ ਹੈ।
ਹਾਂਜੀ, ਠੀਕ ਹੈ।
ਕਿੰਨੀ ਵਾਰ ਆ ਰਹੇ ਹੋ ਤੁਸੀਂ?
ਅਸੀਂ ਦੂਜੀ ਵਾਰ ਆਏ ਹਾਂ ਜੀ।
ਕੀ ਪ੍ਰੋਬਲਮ ਕੀ ਸੀ?
ਮੇਰਾ ਹਾਰਟ ਦੀ ਪੰਪਿੰਗ ਘੱਟ ਸੀ ਜੀ।
ਅੱਛਾ।
ਹਾਂ ਜੀ, ਪਿਛਲੀ ਵਾਰ ਮੇਰਾ ਭਤੀਜਾ ਗੱਡੀ ਚਲਾ ਕੇ ਲਿਆ ਸੀ, ਐਤਕੀ ਮੈਂ ਆਪ ਚਲਾ ਲਿਆ, ਫਰਕ ਪੈ ਗਿਆ ਪਹਿਲਾਂ ਨਾਲੋਂ।
ਅੱਛਾ, ਮਤਲਬ ਤੁਸੀਂ ਹੁਣ ਜਦੋਂ ਆਏ ਆ ਗੱਡੀ ਆਪ ਚਲਾ ਕੇ ਲੈ ਕੇ ਆਏ?
ਆਪ ਤਾਂ ਆਪ ਚਲਾ ਕੇ ਲੈ ਕੇ ਆਏ ਹਾਂ ਜੀ।
ਇੰਨਾ ਕਿਵੇਂ ਇੱਕ ਇੱਕੇ ਵਾਰੀ ਚ ਕਿਵੇਂ ਫਰਕ ਪਿਆ?
ਫਰਕ ਪੈ ਗਿਆ ਦਵਾਈ ਨਾਲ ਹੀ।
ਅੱਛਾ।
ਹਾਂ ਜੀ।
ਕੀ ਪਹਿਲਾਂ ਪ੍ਰੋਬਲਮ ਕੀ ਆਉਂਦੀ ਸੀ?
ਹਾਰਟ ਪੰਪਿੰਗ ਘੱਟ ਹੈ ਜੀ।
ਕਿੰਨੀ ਸੀ?
ਵੀਹ ਕੁ ਸੀਗੀ ਜੀ।
ਅੱਛਾ।
ਹਾਂ ਜੀ।
ਕੀ ਕਹਿੰਦੇ ਫਿਰ ਵੈਦ ਜੀ?
ਵੈਦ ਜੀ ਕਹਿੰਦੇ ਵੀ ਠੀਕ ਹੋ ਜਾਣਗੇ, ਅੱਠ ਮਹੀਨੇ ਦਵਾਈ ਲੈ ਕੇ, ਅੱਠ ਮਹੀਨਿਆਂ 'ਚ ਠੀਕ ਹੋ ਜਾਏ।
ਲੱਗਦਾ ਗਾ ਵੀ ਹੁਣ?
ਹਾਂਜੀ, ਆਹ ਪੰਦਰਾਂ ਦਿਨਾਂ 'ਚ ਵਾਹਵਾ ਫਰਕ ਪੈ ਗਿਆ ਮਤਲਬ।
ਹੂੰ। ਅੱਛਾ।
ਹਾਂ ਜੀ।
ਕੀ ਕੀ ਲੱਗਦਾ ਵੀ ਪ੍ਰੋਬਲਮ ਆਉਂਦੀਆਂ ਘਟੀਆਂ ਜਿਹੜੀਆਂ?
ਬਸ ਸਾਰੇ ਹੀ ਠੀਕ ਹੈ ਜੀ। ਅੱਗੇ ਤਾਂ ਮਤਲਬ ਚੱਕਰ ਆ ਜਾਂਦਾ ਸੀ, ਚੱਕਰ ਆ ਜਾਂਦਾ ਸੀ, ਪਾਠ ਨਹੀਂ ਸੀ ਹੁੰਦਾ।
ਹੂੰ।
ਹੁਣ ਪਾਠ ਵੀ ਵਧੀਆ ਕਰ ਲੈਂਦੇ ਹਾਂ।
ਅੱਛਾ। ਅੱਛਾ।
ਹਾਂਜੀ, ਸੈਂਚੀਆਂ ਤੋਂ ਪਾਠ ਕਰਦੇ ਹਾਂ, ਵੀਹ ਵੀਹ ਅੰਗ ਹੋ ਜਾਂਦੇ ਆ।
ਹੂੰ।
ਪਹਿਲਾਂ ਜਮ੍ਹਾਂ ਨਹੀਂ ਸੀ, ਕੋਈ ਪ੍ਰੋਬਲਮ ਨਹੀਂ, ਹੁਣ ਠੀਕ ਹੈ ਜੀ।
ਅੱਛਾ, ਕੋਈ ਪ੍ਰੋਬਲਮ ਨਹੀਂ? ਅੱਛਾ, ਹੁਣ ਗੱਡੀ ਆਪ ਚਲਾ ਕੇ ਲਿਆਏ?
ਹਾਂ ਜੀ, ਗੱਡੀ ਆਪ ਚਲਾ ਕੇ ਲਿਆਏ।
ਪਹਿਲਾਂ ਚੱਲਦੀ ਨਹੀਂ ਸੀ?
ਨਹੀਂ, ਪਹਿਲਾਂ ਭਤੀਜਾ ਲੈ ਗਿਆ ਜੀ ਪਿਛਲੀ ਵਾਰ।
ਅੱਛਾ।
ਹਾਂ ਜੀ, ਐਤਕੀ ਮੈਂ
ਇੱਧਰ ਇੱਧਰ ਕਰਿਓ ਮਾੜਾ ਜਿਹਾ, ਕਿਸ ਤਰ੍ਹਾਂ ਜੀ?
ਅੱਗੇ ਤਾਂ ਮਹਾਂ ਇਹਨਾਂ ਡਰਾਈਵਰ ਆਉਂਦਾ, ਅਸੀਂ ਇਹ ਤੋਂ ਅਸੀਂ ਇਕੱਠੇ ਹੋਣੇ ਹੁੰਦੇ ਨਾ, ਅਸੀਂ ਇਹਨਾਂ ਤੋਂ ਮੂਹਰੇ ਲੰਘ ਗਏ, ਫਿਰ ਸੌ ਤੇ ਲਿਆਏ ਨਾਲੇ।
ਹਾਂ। ਹੂੰ। ਅੱਛਾ।
ਅੱਗੇ ਹੌਲੀ ਹੌਲੀ ਮਹਾਂ ਚਲਾਉਂਦਾ ਸੀ।
ਮਤਲਬ ਤੁਹਾਨੂੰ ਡਰ ਨਹੀਂ ਲੱਗਦਾ ਜੀ ਹੁਣ?
ਨਹੀਂ, ਹੁਣ ਨਹੀਂ ਡਰ ਲੱਗਦਾ ਜੀ, ਪਹਿਲਾਂ ਡਰ ਲੱਗਦਾ ਸੀ ਪੂਰਾ।
ਹਾਰਟ ਵਾਲੇ ਬੰਦੇ ਨੂੰ ਤਾਂ ਊਂ ਹੀ ਡਰ ਜਿਹਾ ਲੱਗਦਾ ਹੁੰਦਾ ਵੀ ਬਾਹਲੀ ਤੇਜ਼ ਭਜਾ ਭਜਾ ਲਈਏ।
ਨਹੀਂ ਨਹੀਂ, ਹੁਣ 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 ਨਹੀਂ ਕੋਈ, ਹੁਣ ਨਹੀਂ ਡਰ ਲੱਗਿਆ ਜੀ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਲੱਗਦਾ ਸੀ।
ਅੱਛਾ।
ਹਾਂ ਜੀ, ਹੁਣ ਪਾਠ ਵੀ ਕਰ ਲਈਦਾ ਸਾਰਾ ਕੁਛ ਮਤਲਬ।
ਹੂੰ।
ਹਾਂ ਜੀ।
ਅੱਜ ਤੁਸੀਂ ਦੂਜੀ ਵਾਰੀ ਆਏ ਹੋ ਹਨਾ?
ਦੂਜੀ, ਹਾਂ ਜੀ, ਦੂਜੀ ਵਾਰ।
ਪੰਦਰਾਂ ਦਿਨਾਂ ਦੀ ਦਵਾਈ ਦਿੱਤੀ
ਹਾਂ ਜੀ, ਪੰਦਰਾਂ ਦਿਨਾਂ ਦੀ ਦਵਾਈ, ਹਾਂਜੀ।
ਅੱਛਾ, ਕੀ ਕਹੋਗੇ ਜਿਹੜੇ ਵੀਡੀਓ ਦੇਖ ਰਹੇ ਨੇ?
ਨਹੀਂ, ਮੈਂ ਕਹਿੰਦਾ ਵੀ ਬਾਹਲੀ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ।
ਅੱਛਾ।
ਮਤਲਬ ਸਾਰੀ ਦੁਨੀਆ ਨੂੰ ਕਹਾਂਗੇ।
ਸੁਣਿਆ ਸੀ ਨਾ ਸੰਜੀਵਨੀ ਬੂਟੀ ਬਾਰੇ? ਸੰਜੀਵਨੀ ਬੂਟੀ।
ਹਾਂ ਜੀ, ਸੰਜੀਵਨੀ ਬੂਟੀ ਬਾਰੇ ਵੀ ਇੱਥੋਂ ਦਵਾਈ ਲਓ, ਵਧੀਆ ਚੀਜ਼ ਹੈ। ਹਾਂ, ਸਾਨੂੰ ਤਾਂ ਫਾਇਦਾ ਹੋ ਗਿਆ, ਵਧੀਆ ਫਾਇਦਾ ਹੋ। ਹਾਂ ਹਾਂ।
ਕਿੰਨੀ ਵਾਰ ਆ?
ਮੈਂ ਪੰਦਰਵੀਂ ਵਾਰ ਜੀ।
ਅੱਛਾ, ਪ੍ਰੋਬਲਮ ਕੀ ਸੀ? ਤੁਸੀਂ ਪੰਦਰਵੀਂ ਵਾਰੀ ਆਏ ਆ?
ਮੈਨੂੰ ਹਾਰਟ ਦੀ ਤੀ ਜੀ, ਮੇਰੀ ਪੰਪਿੰਗ ਕੰਮ ਘੱਟ ਕਰਦੀ ਤੀ ਜੀ।
ਕਿੰਨਾ ਸੀਗਾ ਪੰਪ?
ਪੱਚੀ ਤੀ ਜੀ।
ਤੇ ਹੁਣ ਕਿੰਨਾ ਹੈ?
ਹੁਣ ਬਹੁਤ ਫਰਕ ਪੈ ਗਿਆ ਜੀ।
ਹੁਣ ਟੈਸਟ ਵਗੈਰਾ ਕਰਾਏ ਨੇ?
ਹਾਂਜੀ, ਹੁਣ ਹੁਣ ਪੈਂਤੀ ਹੋ ਗਿਆ ਜੀ।
ਕਿੰਨਾ ਪੰਪ ਹੁਣ? ਅੱਛਾ, ਪੱਚੀ ਤੋਂ ਪੈਂਤੀ ਹੋ ਗਿਆ।
ਹਾਂਜੀ, ਹੁਣ ਪੂਰਾ ਹੀ ਫਰਕ ਆ, ਜਾਣੀ ਕਿ ਕੋਈ ਤਕਲੀਫ ਨਹੀਂ ਹੈਗੀ ਜੀ। ਪਹਿਲਾਂ ਸਾਹ ਸਾਹ ਉਹ ਮੇਰੀ ਦਵਾਈ ਚੱਲ ਰਹੀ ਸੀ ਦੋ ਸਾਲ ਤੋਂ ਜੀ, ਹੁਣ ਉਹ ਜਮਾਂ ਸੁੱਟ ਗਈ ਜੀ।
ਪ੍ਰਾਈਵੇਟ ਡਾਕਟਰ ਨੂੰ ਦਿਖਾਇਆ ਸੀ, ਕੀ ਕਹਿੰਦੇ ਫਿਰ? ਹੂੰ। ਅੱਛਾ, ਜਿਹੜੀ ਅੰਗਰੇਜ਼ੀ ਦਵਾਈ ਖਾ ਰਹੇ ਸੀ?
ਹਾਂ, ਜਮਾਂ ਬਿਲਕੁਲ ਸੁੱਟ ਗਈ ਜੀ ਉਹ।
ਅੱਛਾ, ਹੁਣ ਇਹੀ ਲੈ ਰਹੇ ਹੋ ਦੇਸੀ?
ਹਾਂ, ਇਹੀ ਲੈ ਰਹੇ ਹਾਂ ਜੀ।
ਟੈਸਟ ਹੁਣ ਦੁਬਾਰੇ ਕਰਾਏ ਨਹੀਂ ਹੁਣ?
ਨਹੀਂ, ਹਜੇ ਨਹੀਂ ਕਰਾਈ ਜੀ।
ਕੀ ਕਹਿੰਦੇ ਵੈਦ ਜੀ ਫਿਰ?
ਵੈਦ ਕਹਿੰਦੇ ਠਹਿਰ ਕੇ ਕਰਾ ਲਿਓ ਜੀ।
ਹੂੰ।
ਹਾਂਜੀ, ਹੁਣ ਕਿ ਜਮਾਂ ਹੀ ਠੀਕ ਆ, ਕੋਈ ਤਕਲੀਫ ਨਹੀਂ ਆਉਂਦੀ ਜੀ।
ਕੀ ਕਿੰਨੀ ਕੁ ਉਮਰ ਹੈ ਬਈ ਤੁਹਾਡੀ?
ਮੇਰੀ ਬੱਤੀ ਸਾਲ ਦੀ ਜੀ।
ਬੱਤੀ ਸਾਲ ਦੀ ਉਮਰ ਦੇ ਵਿੱਚ ਬਈ ਕੀ ਇਸ ਤਰ੍ਹਾਂ ਦਾ ਕੋਈ ਖਾਣੇ ਬਾਣੀ ਇਸ ਤਰ੍ਹਾਂ ਦੇ ਸੀਗੇ?
ਬਸ ਖਾਣੇ ਬਾਣੇ ਪਤਾ ਹੀ ਹੈ ਤੁਹਾਨੂੰ ਜੀ, ਸਭ ਖਾਣੇ ਬਾਣੇ 'ਚ ਮਿਲਾਵਟ ਹੀ ਨੇ ਸਾਰਿਆਂ 'ਚ ਜੀ, ਹੁਣ ਖਾਣ ਪੀਣ ਵਾਲਿਆਂ 'ਚ ਆਪਾਂ ਜੀ ਜਿਹੜੀ ਵੀ ਚੀਜ਼ ਖਾ ਰਹੇ ਹਾਂ ਕੋਈ ਵੀ।
ਹੈ ਜੀ। ਹੂੰ।
ਸਟੰਟ ਵੀ ਦੱਸੇ ਸੀ ਤੁਹਾਨੂੰ?
ਨਹੀਂ, ਸਟੰਟ ਨਹੀਂ ਦੱਸਿਆ ਤੇ ਜੀ, ਹੁਣ ਦਵਾਈ ਚੱਲ ਰਹੀ ਤੀ ਮੇਰੀ ਜੀ ਦੋ ਸਾਲ ਤੋਂ ਪਿਛਲੇ।
ਹੂੰ ਹੂੰ
ਮੇਰੇ ਧੜਕਣ ਧੁੜਕਣ ਵੱਧਦੀ ਸੀ, ਸਾਹ ਚੜ੍ਹਦਾ ਸੀ, ਮੈਂ ਤੁਰਦਾ ਸੀ ਥੋੜ੍ਹੀ ਜਿਹੀ ਬਾਟ, ਹੁਣ ਕੋਈ ਤਕਲੀਫ ਨਹੀਂ ਹੈਗੀ ਜੀ।
ਅੱਛਾ, ਜਦੋਂ ਤੁਰਦੇ ਸੀ ਧੜਕਣ ਵੱਧਦੀ ਸੀ।
ਹਾਂ ਜੀ, ਸਾਹ ਚੜ੍ਹਦਾ ਤੇ ਜੀ, ਹੁਣ ਕੋਈ ਤਕਲੀਫ ਨਹੀਂ ਹੈਗੀ।
ਹੂੰ
ਹੁਣ ਮੈਂ ਦੋ ਦੋ ਕਿਲੋਮੀਟਰ ਤੁਰ ਸਕਦਾ ਵਧੀਆ ਐਨ, ਦੋ ਕਿਲੋਮੀਟਰ ਤੱਕ ਤੁਰ ਸਕਦਾ ਵਧੀਆ।
ਹਾਂਜੀ। ਅੱਛਾ, ਕੰਮ ਧੰਦਾ ਕਰਦੇ ਹੋ ਕੋਈ ਹੋਰ?
ਹਾਂ, ਕੋਈ ਤਕਲੀਫ ਨਹੀਂ ਹੈਗੀ। ਹਾਂ, ਹੁਣ ਜਾ ਰਿਹਾ ਕੰਮ ਕਰਦੇ।
ਕੋਈ ਪ੍ਰੋਬਲਮ ਨਹੀਂ?
ਨਾ ਨਾ, ਕੋਈ ਨਹੀਂ ਜੀ।
ਕੀ ਕਹੋਗੇ ਜਿਹੜੇ ਵੀਡੀਓ ਦੇਖ ਰਹੇ ਨੇ?
ਮੈਂ ਸਾਰਿਆਂ ਨੂੰ ਕਹਿਣਾ ਵੀ ਇੱਥੋਂ ਆਓ ਜਿਹਨੂੰ ਕੋਈ ਤਕਲੀਫ ਆ ਜੀ, ਵੈਦ ਸਾਹਿਬ ਜੀ ਲਵੋ, ਬਹੁਤ ਵਧੀਆ ਇਲਾਜ ਆ ਇਹਨਾਂ ਦਾ ਜੀ।
ਹੂੰ
ਸਾਰਿਆਂ ਨੂੰ ਇਹੀ ਕਹਿਣਾ ਵੀ ਆ ਕੇ ਆਪਦਾ ਪਹੁੰਚੋ ਇੱਥੇ ਜੀ, ਅੰਗਰੇਜ਼ੀ ਦਵਾਈਆਂ ਤੋਂ ਬਚੋ ਆਪਦਾ ਜੀ। ਹਾਂ।
ਕਿਹੜੀ ਜਗ੍ਹਾ ਤੋਂ ਆਏ ਜੀ?
ਭਵਾਨੀਗੜ੍ਹ।
ਅ, ਕਿੰਨੀ ਵਾਰ ਆ ਰਹੇ ਹੋ ਜੀ?
ਇਹ ਜੀ ਗਿਆਰ੍ਹਵੀਂ ਵਾਰ ਹੈ।
ਕੀ ਪ੍ਰੋਬਲਮ ਕੀ ਸੀ?
ਪ੍ਰੋਬਲਮ ਹਾਰਟ ਦੀ ਜੀ, ਤਿੰਨ ਨਾੜਾਂ ਬਲੋਕ ਸੀਆਂ।
ਅੱਛਾ, ਟੈਸਟ ਕਰਵਾਏ ਹੋਣਗੇ ਤੁਸੀਂ?
ਹਾਂਜੀ, ਸਟੰਟ ਪਾਉਣ ਨੂੰ ਪਹਿਲਾਂ ਕਰਵਾਏ ਸੀ ਜੀ, ਉਹ ਸਟੰਟ ਪਾਉਣ ਨੂੰ ਕਹਿੰਦੇ ਸੀ, ਸਟੰਟ ਪੈਣਗੇ, ਬਾਈਪਾਸ ਸਰਜਰੀ ਹੋਊਗੀ।
ਹੂੰ ਹੂੰ
ਅਤੇ ਫਿਰ ਅਸੀਂ ਉਹ ਦਵਾਈ ਵੀ ਚਾਲੂ ਰੱਖੀ ਤੀ ਜਲੰਧਰ ਵਾਲੀ, ਅਤੇ ਫਿਰ ਇਹਨਾਂ ਕੋਲੇ ਆਏ ਬਾਬਾ ਜੀ ਕੋਲੇ, ਇਹ ਇਹਨਾਂ ਦੀ ਦਵਾਈ ਨਾਲ ਹੁਣ ਬਿਲਕੁਲ ਠੀਕ।
ਹੂੰ ਕਿੰਨੀ ਵਾਰ ਆ ਰਹੇ ਹੋ ਅੱਜ?
ਗਿਆਰ੍ਹਵੀਂ ਵਾਰ ਜੀ।
ਅੱਛਾ, ਗਿਆਰ੍ਹਵੀਂ ਵਾਰ ਆ ਰਹੇ ਹੋ। ਗਿਆਰਾਂ ਵਾਰੀ 'ਚ ਕਿੰਨਾ ਕੁ ਫਰਕ ਲੱਗਦਾ?
ਬਹੁਤ ਫਰਕ ਹੈ ਜੀ, ਅੱਸੀ ਪਰਸੈਂਟ ਫਰਕ ਹੋਊਗਾ ਹੁਣ ਤਾਂ। ਮਾੜੀ ਮੋਟੀ ਕਦੇ, ਹਾਂ ਜੀ, ਮਾੜੀ ਮੋਟੀ ਠੰਡ ਜੀ ਜੇ ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਹੈ, ਨਹੀਂ ਬਸ ਬਿਲਕੁਲ ਠੀਕ ਆ।
ਅੱਛਾ, ਅੱਸੀ ਪਰਸੈਂਟ। ਪਹਿਲਾਂ ਜ਼ਿਆਦਾ ਕੀ ਪ੍ਰੋਬਲਮ ਆਉਂਦੀ ਸੀ?
ਪਹਿਲਾਂ ਤਾਂ ਇੱਕ ਤਾਂ ਸਾਹ ਫੁੱਲਦਾ ਸੀ ਜੀ, ਇੱਕ ਛਾਤੀ 'ਚ ਦਰਦ ਸੀ, ਇੱਕ ਆਹ ਪਾਸਾ ਜਿਹਾ ਸੁੰਨ ਰਹਿੰਦਾ ਸੀ, ਇੱਧਰਲਾ ਪਾਸਾ ਜਿਹਾ ਸਾਰਾ, ਸੱਜਾ ਪਾਸਾ।
ਹੂੰ ਹੂੰ ਹੂੰ
ਬਾਕੀ ਬਿਲਕੁਲ ਠੀਕ ਆ ਹੁਣ।
ਹੁਣ ਇਹ ਲੱਛਣ ਕੋਈ ਹੈ ਤਾਂ ਨਹੀਂ ਹੈਗੇ?
ਨਹੀਂ, ਇਹ ਕੋਈ ਨਹੀਂ ਹੈਗਾ ਹੁਣ, ਠੀਕ ਆ, ਬਿਲਕੁਲ ਠੀਕ ਆ।
ਕੋਈ ਟੈਸਟ ਵਗੈਰਾ ਕੋਈ ਜ-
ਟੈਸਟ ਅਜੇ ਨਹੀਂ ਕਰਾਇਆ, ਕਹਿੰਦੇ ਵੀ ਬਾਰਾਂ ਤੋਂ ਬਾਰਾਂ ਕਾੜੇ ਪੀਓ ਇਹਨੇ, ਫਿਰ ਦੇ ਦੇਖਦੇ ਹਾਂ, ਹਾਂ ਫਿਰ ਕਰਵਾਵਾਂਗੇ।
ਹੂੰ
ਸਰੀਰ ਬਿਲਕੁਲ ਠੀਕ ਆ ਹੁਣ, ਕੋਈ ਪ੍ਰੋਬਲਮ ਨਹੀਂ।
ਕੀ ਕਹੋਗੇ ਜਿਹੜੇ ਵੀਡੀਓ ਦੇਖ ਰਹੇ ਨੇ?
ਮੀਡੀਆ ਕਹਿੰਦੇ ਵੀ ਇੱਥੇ ਆ ਕੇ ਇਲਾਜ ਕਰਾਓ, ਬਾਬਾ ਜੀ ਕੋਲੇ ਆਓ, ਬਹੁਤ ਵਧੀਆ ਇਲਾਜ ਆ ਹਾਰਟ ਵਾਸਤੇ, ਬਲੋਕਿੰਗ ਵਾਸਤੇ, ਇੱਥੇ ਪਹੁੰਚੋ, ਇਹ ਬਹੁਤ ਵਧੀਆ ਇਲਾਜ ਹੈ। ਹਾਂਜੀ ਹਾਂ।
ਹਾਂ,
ਠੀਕ ਹੈ। ਭਾਈ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਕਰਨਪੁਰ ਤੋਂ, ਰਸ ਰਾਜਸਥਾਨ ਤੋਂ।
ਅੱਛਾ, ਰਾਜਸਥਾਨ ਤੋਂ ਆਏ ਹੋ।
ਹਾਂਜੀ ਹਾਂਜੀ।
ਤੇ ਕਿੰਨੀ ਵਾਰ ਆ ਰਹੇ ਹੋ ਤੁਸੀਂ?
ਛੇਵੀਂ ਵਾਰੀ ਆਏ ਹਾਂ ਜੀ, ਪੰਜ ਕਾੜੇ ਪੀਤੇ ਪਹਿਲੇ।
ਅੱਛਾ, ਪ੍ਰੋਬਲਮ ਤੁਹਾਨੂੰ ਹੈ?
ਹਾਂਜੀ ਹਾਂਜੀ।
ਕੀ ਪ੍ਰੋਬਲਮ ਕੀ ਸੀ?
ਮੇਰੇ ਹਾਰਟ ਦੀ ਪ੍ਰੋਬਲਮ ਹੈ, ਸਟੈਂਟ ਪਿਆ ਹੋਇਆ ਜੀ।
ਪਹਿਲਾਂ ਸਟੰਟ ਪਿਆ ਹੋਇਆ।
ਹਾਂਜੀ ਹਾਂਜੀ।
ਅੱਛਾ, ਕੀ ਕਹਿੰਦੇ ਸੀ ਪ੍ਰਾਈਵੇਟ ਡਾਕਟਰ?
ਉਹ ਤਾਂ ਕਹਿੰਦੇ ਦਵਾਈ ਲਈ ਚੱਲੋ ਬਸ, ਠੀਕ ਹੋ ਤੁਸੀਂ।
ਹੂੰ ਪਰ ਵੈਦ ਜੀ ਕੀ ਕਹਿੰਦੇ ਨੇ ਫਿਰ ਇੱਥੇ?
ਵੈਦ ਜੀ ਤਾਂ ਕਹਿੰਦੇ ਵੀ ਟਾਈਮ ਲੱਗੂਗਾ, ਠੀਕ ਹੋ ਜਾਓਗੇ, ਦਵਾਈ ਛੁਡਾ ਦਿਆਂਗੇ, ਇੰਗਲਿਸ਼ ਜਿਹੜੀ ਅੰਗਰੇਜ਼ੀ ਦਵਾਈ ਹੈ।
ਹੂੰ ਹੁਣ ਕਿੰਨਾ ਕੁ ਫਰਕ ਲੱਗਦਾ ਇੱਥੇ ਆਉਣ ਤੋਂ?
ਹੈਗਾ ਜੀ ਪੈਂਤੀ ਚਾਲੀ ਪੈਸੇ।
ਅੱਛਾ, ਪ੍ਰੋਬਲਮ ਕੀ ਆਉਂਦੀ ਸੀ ਫਿਰ ਜਿਹੜਾ ਤੁਸੀਂ ਸਟੰਟ ਪਵਾ ਕੇ ਵੀ ਦੁਬਾਰੇ ਤੁਸੀਂ ਇੱਥੇ ਟ੍ਰੀਟਮੈਂਟ ਸ਼ੁਰੂ ਕਰਾਇਆ?
ਦਰਦ ਹੁੰਦਾ ਸੀ ਜੀ, ਛਾਤੀ 'ਚ ਦਰਦ ਹੁੰਦਾ ਸੀ।
ਛਾਤੀ 'ਚ? ਹੂੰ ਅੱਛਾ,
ਹੁਣ ਠੀਕ ਹੈ ਜੀ।
ਠੀਕ।
ਦਰਦ ਤਾਂ ਨਹੀਂ ਹੁੰਦਾ, ਸਾਹ ਥੋੜ੍ਹਾ ਥੋੜ੍ਹਾ ਚੜ੍ਹਦਾ ਹੈ ਜੀ, ਅੱਗੇ ਨਾਲੋਂ ਠੀਕ ਹੈ ਸਾਹ ਵੀ।
ਹੂੰ ਤੋਰਾ ਫੇਰਾ ਕਿਵੇਂ, ਵਧੀਆ ਕਰ ਲੈਂਦੇ ਹੋ?
ਤੋਰਾ ਫੇਰਾ ਤਾਂ ਬਹੁਤ ਕਰ ਲੈਂਦੇ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਹੈ ਬਾਈ ਜੀ?
ਅਸੀਂ ਫਤਿਹਗੜ੍ਹ ਸੰਨਾ ਜੀ, ਜ਼ਿਲ੍ਹਾ ਬਰਨਾਲਾ ਜੀ।
ਅੱਛਾ, ਪ੍ਰੋਬਲਮ ਕੀ ਸੀ ਜੀ?
ਪ੍ਰੋਬਲਮ ਦੋਸਤ ਨੂੰ ਹਾਰਟ ਦੀ ਪ੍ਰੋਬਲਮ ਸੀ ਜੀ।
ਹੂੰ
ਉੱਥੇ ਚੰਡੀਗੜ੍ਹ ਜੀ ਉਹਨਾਂ ਨੇ ਪਾਤੀ ਸੀ ਡੇਟ ਦੋ ਹਜ਼ਾਰ ਛੱਬੀ ਪੰਜਵੇਂ ਮਹੀਨੇ ਆਪਰੇਸ਼ਨ ਦੀ ਜੀ।
ਅੱਛਾ, ਸਟੰਟ ਦੀ।
ਹਾਂਜੀ, ਸਾਨੂੰ ਇੱਥੇ ਮੋਬਾਈਲ 'ਤੇ ਦੇਖਿਆ ਸੀ ਐਡ, ਤੀਜੀ ਵਾਰ ਆਏ ਜੀ, ਬਹੁਤ ਵਧੀਆ ਸਮੱਸਿਆ ਨਹੀਂ, ਸੌਣ ਵੀ ਲੱਗ ਗਿਆ ਜੀ, ਅੱਗੇ ਸੌਂਦਾ ਵੀ ਨਹੀਂ ਸੀਗਾ ਮਰੀਜ਼ ਸਾਡਾ।
ਹੂੰ ਨਹੀਂ, ਪ੍ਰੋਬਲਮ ਜ਼ਿਆਦਾ ਕੀ ਆਉਂਦੀ ਹੁੰਦੀ ਸੀ?
ਹਾਂਜੀ, ਹਾਰਟ ਦੀ ਸੀ, ਸਾਹ ਨਹੀਂ ਰੁਕਦਾ ਸੀ। ਹਾਂਜੀ ਸਾਡਾ, ਹਾਂਜੀ ਹਾਂਜੀ।
ਅੱਛਾ, ਸਾਹ ਸਾਹ ਨਹੀਂ ਸੀ ਆਉਂਦਾ। ਹੂੰ ਤੇ ਹੁਣ ਕਿਵੇਂ ਹੈ, ਠੀਕ ਹੈ?
ਹੁਣ ਠੀਕ ਆ ਜੀ, ਵੀ ਪੂਰਾ ਐ ਨਹੀਂ ਪ੍ਰੋਪਰ ਨਹੀਂ ਹੈਗਾ ਊਂ ਐ।
ਮਤਲਬ ਅੱਜ ਤੀਜੀ ਵਾਰ ਆ ਰਹੇ ਹੋ, ਮਤਲਬ ਕਿ ਜੇ ਅ, ਦੋ ਕਾੜੇ ਲੈ ਲਏ, ਅੱਜ ਤੀਜਾ ਲੈਣਾ ਹੈ?
ਹਾਂਜੀ ਹਾਂਜੀ, ਤੀਜਾ ਜੀ।
ਅੱਜ ਤੀਜਾ ਕਾੜਾ ਗਾ, ਮਤਲਬ ਦੋ ਕਾੜਿਆਂ ਨਾਲ ਪੂਰਾ ਫਰਕ ਪੈ ਗਿਆ।
ਹਾਂਜੀ, ਪੂਰਾ ਪੂਰਾ ਫਰਕ ਪੈ ਗਿਆ ਜੀ।
ਠੀਕ ਹੈ।
ਕਿਹੜੀ ਕੀ ਹਾਲ ਨੇ ਬਜ਼ੁਰਗੋ?
ਠੀਕ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਮਾਣੇ ਤੋਂ ਜੀ।
ਕਿੰਨੀ ਵਾਰ ਆ ਰਹੇ ਹੋ?
ਤੀਜੀ ਵਾਰ ਆਏ ਜੀ।
ਕੀ ਪ੍ਰੋਬਲਮ ਕੀ ਸੀ ਜੀ?
ਹਾਰਟ ਦੀ ਪ੍ਰੋਬਲਮ ਆਪਣਾ ਬਲੋਕੇਜ ਇੱਕ ਨਾਸ ਸੀ।
ਹੂੰ ਤੇ ਅਹ, ਕੀ ਡਾਕਟਰ, ਪ੍ਰਾਈਵੇਟ ਡਾਕਟਰ ਨੇ ਕੀ ਕਿਹਾ ਸੀਗਾ?
ਪਹਿਲਾਂ ਤਾਂ ਕਹਿੰਦੇ ਸਟੰਟ ਪਊਗਾ ਜੀ।
ਹੂੰ
ਹੁਣ ਪਿੱਛੇ ਟੈਸਟ ਕਰਾਇਆ, ਹੁਣ ਥੋੜ੍ਹੀ ਬਲੋਕੇਜ ਖੁੱਲ੍ਹ ਗਈ। ਪਹਿਲਾਂ ਪਚਾਨਵੇਂ ਪਰਸੈਂਟ ਸੀ, ਹੁਣ ਸੱਤਰ ਪਰਸੈਂਟ ਹੈ ਜੀ।
ਹੂੰ
ਉਹ ਕਹਿੰਦੇ ਵੀ ਅਜੇ ਦਵਾਈ ਖਾਈ ਚਲੋ।
ਹੂੰ
ਫਿਰ ਮੈਨੂੰ ਇਹਨਾਂ ਦਾ ਪਤਾ ਲੱਗਿਆ, ਫਿਰ ਇੱਥੇ ਆਏ।
ਅੱਛਾ, ਅੱਜ ਤੀਜੀ ਵਾਰ ਆ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਅੱਛਾ, ਕਿਵੇਂ ਲੱਗਦਾ ਤੀਜੀ ਵਾਰ?
ਲੱਗਦਾ ਕੁਛ ਪਰਸੈਂਟ ਫਰਕ ਜੀ।
ਅੱਛਾ।
ਹਾਂ, ਸਾਹ ਸੂ ਜਿਹੜਾ ਚੜ੍ਹਦਾ ਸੀ ਨਾ ਜੀ, ਉਹਦਾ ਫਰਕ ਹੈ ਜੀ।
ਹੂੰ ਅੱਛਾ, ਰੋਟੀ ਰਾਟੀ ਹੁਣ ਖਾ ਲੈਂਦੇ ਹੋ?
ਰੋਟੀ ਤਾਂ ਪਹਿਲਾਂ ਵੀ ਖਾਈ ਦੀ, ਰੋਟੀ ਦਾ ਕੋਈ ਦਿੱਕਤ ਨਹੀਂ।
ਅੱਛਾ।
ਹਾਂਜੀ।
ਮਤਲਬ ਪਹਿਲਾਂ ਅ, ਅ, ਛਾਤੀ 'ਚ ਦਰਦ ਹੁੰਦਾ ਸੀ?
ਨਹੀਂ, ਦਰਦ ਕੋਈ ਨਹੀਂ ਹੁੰਦਾ ਜੀ, ਸਾਹ ਚੜ੍ਹਦਾ ਸੀ ਅਤੇ ਸਾਹ ਸਾਹ ਦੀ ਆਵਾਜ਼ ਆਉਂਦੀ ਸੀ।
ਹੂੰ
ਉਹ ਚੀਜ਼ ਦਾ ਫਰਕ ਆ ਹੁਣ ਦਸ ਪੰਦਰਾਂ ਪਰਸੈਂਟ ਜੀ। ਹਾਂਜੀ।
ਜਗ੍ਹਾ ਤੋਂ?
ਟੋਹਾਣਾ ਸ਼ਹਿਰ।
ਟੋਹਾਣੇ ਤੋਂ।
ਹਾਂਜੀ।
ਕੀ ਪ੍ਰੋਬਲਮ ਕੀ ਸੀਗੀ?
ਹਾਰਟ ਦੀ ਪ੍ਰੋਬਲਮ ਹੈ।
ਕਿੰਨੇ ਟਾਈਮ ਤੋਂ ਸੀਗੀ ਪ੍ਰੋਬਲਮ?
ਪ੍ਰੋਬਲਮ ਤਾਂ ਅੱਠ ਸਾਲ ਹੋ ਗਏ ਜੀ।
ਅੱਛਾ।
ਅੱਠ ਸਾਲ ਚੱਲ ਰਿਹਾ, ਦੋ ਦੋ ਸਟੈਂਟ ਪੈ ਚੁੱਕਿਆ।
ਤੇ ਇੱਥੇ ਇ- ਦੋ ਸਟੰਟ ਪਏ ਹੋਏ ਨੇ।
ਹਾਂਜੀ।
ਇੱਥੇ ਆਉਂਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇੱਥੇ ਤਾਂ ਛੇਵੀਂ ਵਾਰੀ ਆਏ, ਸੱਤਵੀਂ ਵਾਰੀ ਆ ਗਿਆ ਹੁਣ।
ਅੱਜ ਸੱਤਵੀਂ ਵਾਰੀ।
ਹਾਂਜੀ।
ਕਿਵੇਂ ਲੱਗਦਾ ਛੇ ਵਾਰੀ ਪਹਿਲਾਂ ਤੁਸੀਂ ਕਾੜਾ ਲਿਆ?
ਬਾਕੀ ਦੇਖੋ ਜੀ, ਟੈਸਟ ਕਰਾ ਕੇ ਪਤਾ ਲੱਗੂਗਾ ਇਹਦਾ। ਅਜੇ ਉਹਨੂੰ ਵੀ ਆਹ ਚੀਜ਼ ਨੂੰ ਗਰਦਨ ਨੂੰ ਖਿੱਚੀ ਪੈਂਦੀ ਸੀ, ਉਹ ਗਈ ਸਾਡਾ, ਉਹ ਤਾਂ ਨਹੀਂ ਮਹਿਸੂਸ ਹੁੰਦੀ ਹੁਣ।
ਹੂੰ ਕੋਈ ਆਪਣੇ ਆਪ ਨੂੰ ਕੋਈ ਫੀਲ ਹੁੰਦਾ? ਹੂੰ ਅੱਛਾ।
ਵੀ ਦੌੜਦੇ ਆ ਤਾਂ ਸਾਹ ਚੜ੍ਹਦਾ ਅੱਜ ਵੀ, ਫਿਰ ਦੌੜ ਲਾਉਂਦੇ ਹਾਂ, ਸਾਹ ਚੜ੍ਹ ਜਾਂਦਾ।
ਹੂੰ ਅੱਛਾ, ਸਟੰਟ ਪਏ ਹੋਏ ਨੇ।
ਹਾਂ, ਸਟੰਟ ਪਏ ਦੋ।
ਅੱਛਾ।
ਹਾਂ ਜੀ, ਕੰਮ ਬਾਅਦ ਜੀ ਕਹਿੰਦੇ ਹੋ ਜਾਊਗਾ ਠੀਕ, ਕਹਿੰਦਾ ਬਣ ਲਓਗੇ ਦਵਾਈ, ਕਹਿੰਦਾ ਛੱਡ ਦਿਓ ਸਾਰ ਵਾਲੀ ਵੀ ਉਹ ਛੱਡਣੀ ਪਊਗੀ।
ਕੀ ਕੀ ਕਹਿੰਦੇ ਵੈਦ ਜੀ ਨਾਲ ਗੱਲਬਾਤ ਕੀਤੀ? ਹੂੰ ਅੱਛਾ, ਜਿਹੜੀ ਅੰਗਰੇਜ਼ੀ ਦਵਾਈ ਖਾ ਰਹੇ ਹੋ?
ਹਾਂ ਜੀ, ਉਹ ਇਹ ਸੱਤ ਮਹੀਨੇ ਕਹਿੰਦਾ ਚਲਵਾਵਾਂਗੇ, ਸੱਤ ਅੱਠ ਮਹੀਨੇ ਚਲਵਾਵਾਂਗੇ, ਕਹਿੰਦਾ ਵੀ ਉਸ ਤੋਂ ਬਾਅਦ ਇਹ ਵੀ ਬੰਦ ਕਰ ਦਾਂਗੇ।
ਅੱਛਾ।
ਕਹਿੰਦਾ ਹੋ ਕਹਿੰਦਾ ਹੋ ਸਹੀ ਹੋ ਜਾਏਗਾ।
ਅੱਛਾ, ਮਤਲਬ ਉਹ ਜਿਹੜੀ ਹੂੰ
ਦੇਖੋ ਜੀ, ਹੁਣ ਫਿਰ ਚੈੱਕ ਟੈਸਟ ਕਰਵਾਵਾਂਗੇ ਦੁਬਾਰਾ, ਕੀ ਲੱਗੂ ਪਤਾ ਰਿਪੋਰਟਾਂ 'ਚ ਕੀ ਸਿਸਟਮ ਆ, ਕਿਵੇਂ ਹੁੰਦਾ ਜੀ।
ਹੂੰ ਕਿਹੜੀ ਜਗ੍ਹਾ ਤੋਂ ਆ ਬਈ?
ਬਰਨਾਲੇ ਤੋਂ ਜੀ।
ਕਿੰਨੀ ਵਾਰ ਆ ਰਹੇ ਹੋ?
ਚੌਥੀ ਵਾਰੀ ਹੈ ਜੀ।
ਅਹ ਕਿਵੇਂ ਲੱਗਦਾ ਚੌਥੀ ਵਾਰ ਚ ਮਤਲਬ ਤੁਸੀਂ ਆ ਰਹੇ ਹੋ?
ਠੀਕ ਹੈ, ਹੁਣ ਸਾਹ ਵਗੈਰਾ ਚੜ੍ਹਦਾ ਸੀ, ਉਹ ਚੜ੍ਹਦਾ ਨਹੀਂ ਗਾ।
ਅੱਛਾ।
ਬਾਕੀ ਹੁਣ ਟੈਸਟਾਂ 'ਤੇ ਪਤਾ ਲੱਗੂ, ਚਾਰ ਮਹੀਨੇ ਬਾਅਦ ਟੈਸਟ ਕਹਿੰਦੇ ਕਰਵਾਵਾਂਗੇ।
ਅੱਛਾ, ਚਾਰ ਮਹੀਨੇ ਬਾਅਦ ਟੈਸਟ ਹੈ।
ਹਾਂ ਹਾਂਜੀ।
ਠੀਕ ਹੈ। ਮਤਲਬ ਤੁਸੀਂ ਤਿੰਨ ਤਿੰਨ ਕਾੜੇ ਲਏ ਨੇ, ਹੈ ਨਾ?
ਪੰਪ ਦੀ ਤਿੰਨ ਲਏ, ਹਾਂ ਜੀ।
ਅੱਜ ਚੌਥਾ ਚੌਥਾ ਅੱਛਾ, ਕਿਵੇਂ ਮਹਿਸੂਸ ਹੋ ਰਿਹਾ ਹੁਣ?
ਚੌਥਾ ਚੌਥਾ ਜੀ। ਠੀਕ ਹੈ, ਸਾਹ ਵਗੈਰਾ ਜਿਵੇਂ ਚੜ੍ਹਦਾ ਨਹੀਂ ਗਾ, ਬਾਕੀ ਤਾਂ ਪੰਪ ਦੀ ਪ੍ਰੋਬਲਮ ਆ ਮੈਨੂੰ। ਇਹ ਦੇਖੋ ਵੀ ਇਹ ਕੀ ਫਰਕ ਪੈਂਦਾ।
ਕਿੰਨੇ ਪਰਸੈਂਟ ਆ?
ਇਹ ਪੱਚੀ ਪਰਸੈਂਟ ਹੈ।
ਅੱਛਾ।
ਚਾਰ ਕਾੜੇ, ਅੱਠ ਕਾੜਿਆਂ ਬਾਅਦ ਕਹਿੰਦੇ ਸੀ ਵੈਸੇ ਵੀ ਟੈਸਟ ਕਰਾਵਾਂਗੇ, ਦੇਖੋ ਵੀ ਉਦੋਂ ਫਰਕ ਪੈਂਦਾ, ਫਿਰ ਪਤਾ ਲੱਗੂਗਾ।
ਹੂੰ ਅੱਛਾ, ਪੱਚੀ ਪਰਸੈਂਟ ਕੰਮ ਕਰ।
ਪੱਚੀ ਪਰਸੈਂਟ।
ਚਲੋ, ਅਗਲੀ ਵਾਰ ਅਸੀਂ ਰਿਵਿਊ ਲਵਾਂਗੇ ਤੁਹਾਡਾ ਜ਼ਰੂਰ ਅਸੀਂ, ਕਿਉਂਕਿ ਜਦੋਂ ਤੁਸੀਂ ਠੀਕ ਹੋਗੇ, ਪੂਰੇ ਟੈਸਟ ਕਰਾਉਂਗੇ, ਉਦੋਂ ਬਾਅਦ ਆਪਾਂ ਪੂਰਾ ਲਵਾਂਗੇ ਰਿਵਿਊ। ਬਾਈ ਜੀ, ਕੀ ਹਾਲ ਹੈ?
ਠੀਕ ਹੈ ਜੀ।
ਕਿਹੜੀ ਜਗ੍ਹਾ ਤੋਂ ਹੈ ਜੀ?
ਗੜੱਦੀ ਤੋਂ ਆਇਆ ਜੀ।
ਕਿੰਨੀ ਵਾਰ ਆ ਰਹੇ ਹੋ ਜੀ?
ਮੈਂ ਦੂਜੀ ਵਾਰ ਹੀ ਆਇਆ ਜੀ ਹਾਲੇ।
ਅੱਛਾ, ਕੀ ਕਿੱਥੋਂ ਪਤਾ ਲੱਗਿਆ ਤੁਹਾਨੂੰ ਬਾਈ ਜੀ ਦਾ?
ਇੰਨਾ ਮੋਬਾਇਲ 'ਤੇ ਦੇਖਿਆ ਸੀ ਜੀ, ਉਹ ਤੋਂ ਦੇਖ ਕੇ ਆਏ ਹੈਗੇ।
ਹੂੰ ਅੱਛਾ।
ਹਾਂ।
ਅੱਛਾ, ਪ੍ਰੋਬਲਮ ਕੀ ਆਉਂਦੀ ਸੀਗੀ ਤੁਹਾਨੂੰ?
ਹਾਰਟ ਦੀ ਹੈ ਜੀ ਦਿੱਕਤ, ਸਾਹ ਚੜ੍ਹਦਾ ਜੀ।
ਅੱਛਾ।
ਹਾਂ।
ਤੋਰਾ ਫੇਰਾ ਹੁੰਦਾ ਨਹੀਂ ਸੀ ਮਤਲਬ?
ਹਾਂ, ਦਿੱਕਤ ਪੈਂਦੀ ਹੈ ਜੀ ਥੋੜ੍ਹਾ, ਸਾਹ ਚੜ੍ਹਦਾ ਜਦੋਂ ਤੋਰਾ ਫੇਰਾ ਕਰਦੇ ਹਾਂ।
ਹੂੰ ਤੇ ਕੀ ਕਹਿੰਦੇ ਫਿਰ ਵੈਦ ਜੀ?
ਹਾਂ। ਕਹਿੰਦੇ ਨੇ ਜੀ, ਕਹਿੰਦੇ ਠੀਕ ਹੋ ਜਾਏਗਾ।
ਹੂੰ ਹਲੇ ਇੱਕ ਕਾੜ੍ਹਾ ਹੀ ਲਿਆ ਤੁਸੀਂ ਨਾ?
ਹਾਂ। ਹਾਂ, ਇੱਕੋ ਹੀ ਲਿਆ, ਹਾਂ ਜੀ।
ਠੀਕ ਹੈ।
ਹਾਂਜੀ।
ਮੈਂ ਤਾਂ ਹੁਣ ਕੀ ਦੱਸਾਂ ਜੀ ਹੁਣ।
ਹੁਣ ਦੱਸਣਾ ਪਊਗਾ ਜੀ।
ਨਹੀਂ ਜੀ, ਮੈਂ ਤਾਂ ਹੁਣ ਮੈਂ ਤਾਂ ਹੁਣ ਮਰੀਜ਼ ਆ ਤੇ ਭਾਣਜ ਜਮਾਈ ਆਇਆ, ਭਾਣਜੀ ਗੁੱਡੀ ਆਈ ਹੈ ਤੇ ਇੱਕ ਮੇਰਾ ਪਿੰਡ ਚੋਂ ਦੋਸਤ ਹੈ, ਉਹ ਆਉਂਦਾ ਹੈਗਾ, ਉਹਦਾ ਉਹ ਕਾਹਲਾ ਲਈ ਬੈਠਾ।
ਕਿੰਨੀ ਵਾਰ ਆ ਰਹੇ ਹੋ ਅੱਜ ਫਿਰ? ਕਿੰਨੇ ਸਾਲਾਂ ਤੋਂ ਆ ਰਹੇ ਹੋ? ਹਾਂ, ਅੱਛਾ। ਹੂੰ। ਅੱਛਾ, ਨਹੀਂ ਮਤਲਬ ਤੁਸੀਂ ਆਪਦੀ ਦਵਾਈ ਛੱਡਤੀ?
ਮੈਂ ਸਾਰੀ ਛੱਡੀ ਹੋਈ ਹੈ ਉਹਨੇ ਤਾਂ ਮੈਨੂੰ ਉਹ ਆਪਾਂ ਉਹ ਦੇਖੀ ਨਹੀਂ ਮੁੜ ਕੇ, ਕਿਰਾਂ ਰਿਪੋਰਟਾਂ ਕਰਾ ਕੇ ਦੇਖਿਆ, ਕਹਿੰਦਾ ਹਾਂ ਤੈਨੂੰ ਲੋੜ ਨਹੀਂ, ਬਸ ਮੁੜ ਕੇ ਇਹੀ ਕਿਰਪਾ ਹੈ।
ਅੱਛਾ। ਹੂੰ। ਹੁਣ ਫਿਰ ਸੇਵਾ 'ਚ ਲੱਗੇ ਹੋਏ ਤੁਸੀਂ?
ਹੁਣ ਤਾਂ ਸੇਵਾ ਸੀ। ਹਾਂ, ਉਹ ਜੋ ਲੈ ਆਉਂਦੇ ਨਾਲ ਗੱਡੀ 'ਚ ਹੀ ਬਿਠਾ ਲਿਆਉਂਦੇ ਨੇ, ਚੱਲ ਫਿਰ ਐਂ ਆ ਜੇ।
ਅੱਛਾ। ਕਿੰਨੇ ਮਰੀਜ਼ ਲੈ ਕੇ ਆਏ ਫਿਰ ਅੱਜ?
ਅੱਜ ਚਾਰ ਹੈ।
ਅੱਛਾ ਅੱਛਾ, ਤੁਹਾਨੂੰ ਪੁੱਛ ਲੈਂਦੇ ਨੇ, ਫੋਨ ਕਰ ਲੈਂਦੇ ਨੇ, ਹਨਾ?
ਹਾਂਜੀ, ਉਹ ਜਿਹੜਾ ਆਪਦੇ ਨੇੜੇ ਵਾਲ ਦੂਜੇ ਦਾ ਮੈਂ ਨਾਲ ਕਾਹਨੂੰ ਹੋਣਾ, ਤਾਂ ਭਾਣ ਜਮਾਈ ਆ ਗਿਆ, ਗੁੱਡੀ ਭਾਣ ਰਿਸ਼ਤੇਦਾਰ ਆ, ਉਹ ਨਹੀਂ ਮੈਂ ਦੂਜੇ ਨਾਲ ਆਉਂਦਾ, ਮੈਂ ਕਹਿੰਦਾ ਬਈ ਤੂੰ ਜਾਓ, ਇਹ ਫਿਰ ਉੱਥੇ ਨਾਲ ਲੈ ਜਾਂਦਾ ਵੀ ਤੂੰ ਨਾਲ ਆ ਜਾ ਯਾਰ, ਸੰਗ ਨਹੀਂ।
ਅੱਛਾ, ਰਿਸ਼ਤੇਦਾਰ ਨੇ। ਹੂੰ। ਕੀ ਉਹਨਾਂ ਨੂੰ ਕੀ ਪ੍ਰੋਬਲਮ ਸੀ?
ਉਹਨਾਂ ਨੂੰ ਤਾਂ ਅਸਲ ਊਂ ਉਹ ਤਾਂ ਗਏ ਤਾਂ ਨਹੀਂ ਹੈਗਾ, ਹੱਥ ਪੈਰ ਜੇ ਵਾਲੇ ਉਹ ਇੱਕ ਦੇ ਤਾਂ, ਇੱਕ ਨੂੰ ਆਹੀ ਆਪਣੇ ਵਾਲੀ ਹਾਰਟ ਦੀ ਹੈ, ਤੇ ਇੱਕ ਗੁੱਡੀ ਨੂੰ ਉਹਨੇ ਮੈਨੂੰ ਦੱਸਿਆ ਨਹੀਂ ਕਿ ਭਾਣਜੀ ਨੂੰ ਕਹਿੰਦੀ ਬਸ ਉਹ ਡਾਕਟਰ ਨੂੰ ਦੱਸਿਆ, ਫਿਰ ਮੈਂ ਤਾਂ ਐਵੇਂ ਕਹਿੰਦੀ ਕੋਲੇ ਖੜਿਆ ਨਹੀਂ।
ਹੂੰ। ਹਾਰਟ ਦੀ। ਹੂੰ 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 ਹੂੰ
ਹਾਂ, ਤੇ ਮੈਂ ਕਹਿਣਾ ਇਹ ਗੱਲ ਮੈਂ ਤਾਂ ਕਹਿਣਾ ਜੀ, ਜਿਹਨੂੰ ਕਿਸੇ ਨੇ ਐਂ ਕਹਤਾ ਵੀ ਤੇਰੀਆਂ ਬਲੌਕ 'ਚ ਜਾਂ ਖੂਨ ਗਾੜਾ, ਪਹਿਲਾਂ ਹੀ ਆ ਜਾਓ, ਛੁਟਕਾਰਾ ਬਿਮਾਰੀ ਤੋਂ, ਸਾਰੀ ਚੀਜ਼ ਤੋਂ ਛੁਟਕਾਰਾ, ਇਹ ਤੋਂ ਵੀ ਛੁਟਕਾਰਾ ਹੀ ਹੈ।
ਹੂੰ ਹੂੰ ਅੰਗਰੇਜ਼ੀ ਦਵਾਈਆਂ ਤੋਂ। ਹੂੰ
ਇਹ ਤਾਂ ਪੰਜ ਛੇ ਮਹੀਨੇ ਖਾਓ ਤੇ ਛੁਟਕਾਰਾ ਹੀ ਹੈ ਵੀ।
ਹੂੰ
ਉਹ ਤਾਂ ਇੱਥੇ ਬੰਦਾ ਮੇਰੇ ਨਾਲ ਹੁਣੀ ਬੈਠਾ, ਮੈਨੂੰ ਹੁਣ ਕਹਿੰਦਾ ਕਹਿੰਦਾ ਮੈਂ ਉਹ ਬੈਠਾ, ਉਹਨੂੰ ਪੁੱਛਿਆ ਵੀ ਅਸਲਾਂ ਤੁਸੀਂ, ਕਹਿੰਦਾ ਮੈਂ ਕਈ ਥਾਈਂ ਦਵਾ ਲਿਆ, ਕਹਿੰਦਾ ਮੈਨੂੰ ਤਾਂ ਉਹੀ ਫੇਰ ਹੋ ਜਾਂਦਾ।
ਹੂੰ।
ਹੁਣ ਇੱਥੇ ਆਇਆ ਉਹ।
ਅੱਛਾ, ਅੰਗਰੇਜ਼ੀ ਦਵਾਈਆਂ ਲੈਂਦਾ ਸੀ, ਕੋਲੈਸਟਰੋਲ ਫੇਰ ਵੱਧ ਜਾਂਦਾ ਸੀ।
ਹਾਂ, ਅੰਗਰੇਜ਼ੀ ਦਵਾਈਆਂ ਲੈਂਦੇ ਕਹਿੰਦਾ, ਹਾਂ ਉਹੀ ਫੇਰ ਵੱਧ ਜਾਂਦੇ ਮੈਨੂੰ। ਮੈਂ ਕਿਹਾ ਇੱਥੇ ਭਾਈ ਸਾਡਾ ਕੁਛ ਨਹੀਂ ਵਧਿਆ, ਮੈਂ ਕਹਿੰਦੀ ਇਹ ਤਾਂ ਹੁਣ ਬਾਹਲਾ ਕਹਿਣਾ, ਅਗਲਾ ਕਹਿੰਦਾ ਆਪਦੀ ਤਾਰੀਫਾਂ ਕਰੀ ਜਾਂਦਾ।
ਅੱਛਾ।
ਮੈਂ ਕਹਿਣਾ ਬਹੁਤ ਤਕੜੀ ਚੀਜ਼ ਹੈ, ਮੈਂ ਕਹਿਣਾ ਸਾਰਾ ਕੁਛ ਹੀ ਵਧੀਆ, ਬੋਲਣਾ ਚੱਲਣਾ ਬਰਕਤ ਅੱਗੇ ਬੋਲ ਵੀ ਮਾਂ ਨਿਕਲਦਾ, ਇੱਥੋਂ ਦਰਦ ਹੁੰਦਾ ਕੋਈ ਵਾਸਤਾ ਨਹੀਂ, ਐਵੇਂ ਕਹਿ ਦਈਏ ਸਾਹ ਚੜ੍ਹਦਾ ਕੋਈ ਉਹ ਨਹੀਂ ਹੈਗਾ।
ਤੋਰਾ ਫੇਰਾ ਵਧੀਆ ਤੁਹਾਡਾ ਫਿਰ? ਅੱਛਾ। ਹੂੰ ਹੂੰ
ਹਾਂ, ਮੈਂ ਸਭ ਨੂੰ ਇਹ ਕਹਿਣਾ ਵੀ ਜਿਹਨੂੰ ਕੀਰਾਂ ਕਿਸੇ ਡਾਕਟਰ ਨੇ ਦੱਸਤਾ ਵੀ ਜੇ ਬਲੌਕ 'ਚ ਹੈ, ਕਾੜੇ ਵਾਲੇ ਬੰਨੇ ਆਓ, ਹੁਣ ਤਾਂ ਇਹਨਾਂ ਦਾ ਅਮਰ ਅੰਮ੍ਰਿਤ ਕਾੜਾ, ਪਰ ਅਮਰ ਕਾੜਾ ਬੰਦਾ ਅਮਰ ਹੋ ਜਾਂਦਾ ਹੈ,
ਹੂੰ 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 ਮਤਲਬ ਇੰਨਾ ਵਧੀਆ ਕਰਾ।
ਇੰਨਾ ਚੰਗਾ ਹੈ। ਹਾਂ ਵੀ ਦੁਬਾਰੇ ਜੀਵਨ ਬੰਦੇ ਦਾ ਹੋ ਜਾਵੇ ਵੀ ਤੂੰ ਉਹ ਹੋ ਗਿਆ, ਦੁਬਾਰੇ ਜਨਮ ਲੈ ਲਿਆ ਇੱਕ ਮਨ ਬੰਦੇ ਦਾ।
ਹੂੰ। ਅੱਛਾ।
ਕਿਉਂ ਇਹ ਜਦੋਂ ਪਈ ਪੀ ਕੇ ਕੰਮ ਕਰਾਂ, ਇਹਦਾ ਆਪਾਂ ਕੰਮ ਸਾਰੇ ਕਰ ਸਕਦੇ ਹਾਂ।
ਹੂੰ
ਜੇ ਆਪਣੀ ਕੋਈ ਸਰਜਰੀ ਹੋ ਗਈ, ਉਹ ਬੰਨਣੀ ਬੰਨਣੇ, ਫਿਰ ਫਿਰ ਆਪਾਂ ਕੁਛ ਨਹੀਂ ਕਰ ਸਕਦੇ।
ਹੂੰ
ਪਰ ਜੇ ਪਹਿਲਾਂ ਹੀ ਇੱਧਰ ਆ ਜਾਓ, ਨਹੀਂ ਤਾਂ ਬੰਨਾਂ ਤੋਂ ਛੁਟਕਾਰਾ, ਨਾ ਦਵਾਈਆਂ ਤੋਂ ਛੁਟਕਾਰਾ, ਸਾਰੀ ਛੁਟਕਾਰੇ ਮੌਜ ਹੋ ਜਾਂਦੀ ਹੈ, ਨਹੀਂ ਤੰਦਰੁਸਤੀ ਆ ਜਾਂਦੀ ਹੈ।
ਹੂੰ।
ਹੁਣ ਚ
ਜੇ ਤੁਹਾਨੂੰ ਕਿਸੇ ਨੇ ਪੁੱਛਣਾ ਹੋਵੇ ਵੀ ਕਿ ਸਾਨੂੰ ਆਹ ਪ੍ਰੋਬਲਮ ਹੈ, ਫਿਰ ਕਿੱਦਾਂ ਪੁੱਛਿਆ? ਨੰਬਰ ਤੁਸੀਂ ਦੇ ਸਕਦੇ ਹੋ?
ਦੇ ਦਾਂਗੇ ਜੀ।
ਨੰਬਰ ਬੋਲ ਦਿਓ ਫਿਰ ਤੁਸੀਂ ਆਪਦਾ।
ਹਾਂਜੀ, ਪਿੰਡ ਮੇਰਾ ਧੂਰਕੋਟ, ਜ਼ਿਲ੍ਹਾ ਬਰਨਾਲਾ ਹੈ।
ਅੱਛਾ ਜੀ।
ਚੁਰਾਨਵੇਂ ਛੇ ਸੌ ਤੇਤੀ ਬਾਰਾਂ ਜ਼ੀਰੋ ਤਰਾਨਵੇਂ ਪੰਜ ਆ ਤੇ ਤੀਆ, ਕਈ ਮੈਨੂੰ ਉਹ ਉਲਟ ਹੋ ਜਾਂਦਾ।
ਅੱਛਾ। ਅੱਛਾ ਵੀ, ਅੱਛਾ, ਇਹਦੇ ਤੇ ਲਾ ਕੇ ਤੁਹਾਨੂੰ ਪੁੱਛ ਲੈਣਾ, ਫੋਨ ਕਰ ਲੈਣਾ।
ਹਾਂ, ਇਹ ਤਾਂ ਮੈਨੂੰ ਲਾ ਕੇ ਪੁੱਛ ਸਕਦੇ ਜੀ,
ਬਿਲਕੁਲ ਜੀ ਦੋਸਤੋ, ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਇਹ ਬਜ਼ੁਰਗ ਜਿਹੜੇ, ਹਾਂਜੀ।
ਮੇਰੇ ਪਿੰਡ ਤੋਂ ਪੁੱਛ ਸਕਦੇ ਆ, ਮੈਨੂੰ ਵੀ ਨਹੀਂ ਮੇਰੇ ਵੀ ਉਹ ਹੁਣ ਅੱਗੇ ਨੂੰ ਕਿਵੇਂ ਤੁਰਦਾ ਫਿਰਦਾ ਇਕੱਲਾ, ਮੈਨੂੰ ਉਹਨਾਂ ਤੋਂ ਪੁੱਛਣ।
ਹੂੰ।
ਹੂੰ, ਵਧੀਆ ਨਾ।
ਇਹ ਗਵਾਹ ਨੇਗੇ ਜਿਹੜੇ ਕਿ ਮਤਲਬ ਬਿਲਕੁਲ ਤੰਦਰੁਸਤ ਹੋ ਗਏ ਨੇ। ਇਹ ਕਹਿੰਦੇ ਨੇ ਵੀ ਸਾਨੂੰ ਪੁੱਛ ਲਓ ਫੋਨ ਲਾ ਕੇ ਵੀ ਅਸੀਂ ਬਿਲਕੁਲ ਤੰਦਰੁਸਤ ਹੋਣੇ। ਹੋਰ ਵੀ ਆਪਣੇ ਨਾਲ ਹੈਗੇ ਨੇ ਬਜ਼ੁਰਗ ਹੈਗੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਕਹੋਗੇ, ਕਿੰਨਾ ਕੁ ਫਰਕ ਪਿਆ?
ਸਤਿ ਸ੍ਰੀ ਅਕਾਲ। ਫਰਕ ਤਾਂ ਬਹੁਤ ਹੈ, ਬਹੁਤ, ਜਿੰਨਾ ਵੀ ਆਖਿਆ ਜਾਵੇ ਨਹੀਂ ਹੈ।
ਕਿੰਨਾ ਕੁ? ਅੱਛਾ।
ਆਪਾਂ ਸੰਜੀਵਨੀ ਬੂਟੀ ਸੁਣੀ ਹੈ, ਪਰ ਸੰਜੀਵਨੀ ਬੂਟੀ ਦੇਖੀ ਨਹੀਂ ਸੀ। ਕੀ ਇਸ ਨੂੰ ਸੰਜੀਵਨੀ ਬੂਟੀ ਮੰਨਦੇ ਤੁਸੀਂ?
ਇਹ ਤਾਂ ਉਦੋਂ ਵੀ ਵੱਧ ਹੈਗੀ।
ਅੱਛਾ।
ਇਹ ਤਾਂ ਮਤਲਬ ਕਿ ਜਿਹੜੀ ਚੀਜ਼ ਹੈਗੀ, ਇਹ ਤਾਂ ਰੱਬ ਦਾ ਰੂਪ ਹੀ ਹੈ ਯਾਰ ਅਸਲ ਤਾਂ। ਮਤਲਬ ਇਹ ਪਰਮਾਤਮਾ ਨੇ ਕੋਈ ਸਾਹ।
ਅੱਛਾ, ਤੁਸੀਂ ਕਿੰਨੀ ਵਾਰ ਆ ਰਹੇ ਹੋ ਅੱਜ?
ਮੈਂ ਪੰਜ ਮਹੀਨੇ ਹੋ ਗਏ ਮੈਨੂੰ ਆਏ ਨੂੰ, ਪੰਜ ਮਹੀਨੇ ਹੋ ਗਏ।
ਹੈਂਜੀ, ਪੰਜ ਮਹੀਨੇ ਹੋ ਗਏ। ਪੰਜ ਮਹੀਨਿਆਂ 'ਚ ਕਿੰਨਾ ਕੁ ਫਰਕ ਪੈ ਗਿਆ?
ਮੈਂ ਯਾਰ ਕੋਈ ਅਜੇ ਨਹੀਂ ਕੋਈ ਹੈਗਾ ਸੀਗਾ, ਬਸ ਆਹ ਠੰਡ ਜਿਹੀ ਦਾ ਕਰਕੇ ਮਾੜਾ ਮੋਟਾ, ਹੁਣ ਜਿੱਦਾਂ ਦੀ ਠੰਡ ਜਿਹੀ ਪੈਂਦੀ ਆ ਉਦੋਂ ਦਾ ਥੋੜ੍ਹਾ ਜਿਹਾ ਹੈਗਾ।
ਅੱਛਾ, ਪਹਿਲਾਂ ਕੀ? ਉਹ ਤਾਂ ਫਿਰ ਆਮ ਤੰਦਰੁਸਤ ਬੰਦੇ ਨੂੰ ਵੀ ਹੋਣਾ।
ਹਾਂ ਹਾਂ, ਉਹ ਤੰਦਰੁਸਤ ਨੂੰ ਵੀ ਹੋ ਜਾਂਦੀ ਹੈ ਅਤੇ ਉਹ ਕੋਈ ਦਿੱਕਤ ਨਹੀਂ ਮੈਨੂੰ ਕੋਈ ਸਾਹ ਸੂਹ ਚੜ੍ਹਨ ਤਾਂ ਮੈਂ ਦੋ ਦੋ ਤਿੰਨ ਤਿੰਨ ਕਿਲੋਮੀਟਰ ਤੁਰਿਆ ਫਿਰਦਾ, ਵਧੀਆ ਆਰਾਮ ਨਾਲ।
ਹੂੰ ਹੂੰ ਅੱਛਾ, ਅ, ਤੁਸੀਂ ਟੈਸਟ ਵਗੈਰਾ ਕਰਵਾ ਲਏ ਆਪਦੇ ਕੋਈ?
ਟੈਸਟ ਹੋ ਗਏ ਸਾਰੇ।
ਕਾਹਦੇ ਕਰਵਾਏ ਟੈਸਟ?
ਟੈਸਟ ਖੂਨ ਦੇ ਸਾਰੇ ਕਰਾ ਲਏ, ਈਕੋ ਕਰਾ ਲਈ।
ਅੱਛਾ। ਹੂੰ ਕਿਵੇਂ ਆਏ ਰਿਪੋ- ਰਿਪੋਰਟਾਂ?
ਜਦੋਂ ਜਦੋਂ ਸਟੈਂਡ ਪਿਆ ਸੀ ਉਦੋਂ ਸੀਗਾ ਮੇਰਾ ਚੌ ਦੋ ਪਏ ਨਾ।
ਅੱਛਾ, ਪਹਿਲਾਂ ਸਟੰਟ ਵੀ ਪਿਆ ਤੁਹਾਡੇ? ਦੋ।
ਹੂੰ ਉਦੋਂ ਚੌਂਤੀ ਪਰਸੈਂਟ ਰਹਿ ਗਿਆ ਸੀ ਉਹਦਾ ਹਾਰਟ ਅਤੇ ਪੰਪ ਦਾ, ਹੁਣ ਪਚਵੰਜਾ ਪਰਸੈਂਟ ਹੋ ਗਏ।
ਅੱਛਾ। ਹਾਰਟ ਪੰਪਿੰਗ ਜਿਹੜੀ ਸੀ। ਹੂੰ ਫਿਰ ਤਾਂ ਜਮਾ ਨੌਜਵਾਨਾਂ ਦੇ ਵਰਗੇ ਹੀ ਫਿਰ।
ਹਾਂਜੀ, ਉਹ ਹਾਂ, ਮਤਲਬ ਤਿੰਨ ਕੁ ਮਹੀਨੇ ਹੋ ਗਏ ਉਦੋਂ ਕਰਾਈ ਸੀ ਪਚਵੰਜਾ ਪਰਸੈਂਟ, ਹੁਣ ਤਾਂ ਹੋ ਸਕਦਾ ਮਤਲਬ।
ਹੂੰ ਤੇ ਹੁਣ ਵੈਦ ਜੀ ਕੀ ਕਹਿੰਦੇ ਨੇ, ਕਿੰਨਾ ਟਾਈਮ ਫਿਰ?
ਬਾਈ ਜੀ ਸਾਡੇ ਕੋਲ ਮਤਲਬ ਦੂਜੀ ਦਵਾਈ ਅੱਧੀ ਕਰਦੀ ਸੀਗੀ ਵੀ ਜਿਹੜੀ ਜਿਹੜੀ ਅੰਗਰੇਜ਼ੀ ਦੇ ਵੀ ਚੱਲਦੀ ਸੀ ਉਹ ਅੱਧੀ, ਹਾਂ।
ਅ, ਜਿਹੜੀ ਅੰਗਰੇਜ਼ੀ ਦਵਾਈ ਹੈ ਉਹ ਅੱਧੀ ਕਰਤੀ। ਹੂੰ
ਅਤੇ ਹੁਣ ਆਹ ਪੰਜ ਚਾਰ ਦਿਨ ਜਦੋਂ ਠੰਡ ਪੈਂਦੀ ਆ ਉਦੋਂ ਦਾ ਮੈਂ ਥੋੜ੍ਹੀ ਜਿਹੀ ਮਤਲਬ ਵੀ ਜਾਣ ਕੇ ਲੈ ਲੈਂਦਾ ਮੈਂ, ਮਤਲਬ ਵੀ ਵੀ ਠੰਡ ਜ਼ਿਆਦਾ ਨਾ ਖਰਾਬ ਕਰੇ ਇਸ ਕਰਕੇ।
ਲੈ ਲੈਂਦੇ ਹੋ। ਹੂੰ ਹੂੰ ਡਰਦੇ ਮਾਰੀ ਲੈ ਲੈਂਦੇ ਹੋ ਕਿ?
ਨਹੀਂ, ਠੰਡ ਦਾ ਕਰਕੇ ਮਤਲਬ ਨਾ ਥੋੜ੍ਹਾ ਜਿਹਾ ਬਲੱਡ ਵਧਣ ਵੱਧ ਜਾਂਦਾ ਹੈਗਾ।
ਅੱਛਾ, ਬਲੱਡ ਵੱਧ ਜਾਂਦਾ।
ਬਸ ਹਾਂ, ਬਲੱਡ ਵੱਧ ਜਾਂਦਾ ਸੀ। ਉਹ ਖੂਨ ਦੇ ਰਿਪੋਰਟਾਂ ਸਾਰੀਆਂ ਨਾਰਮਲ ਨੇ, ਇੱਕ ਸੌ ਤਰਤਾਲੀ ਮਤਲਬ ਖੂਨ ਦਾ ਟੈਸਟ ਆਇਆ ਹੈਗਾ ਅਤੇ ਹਾਂ, ਕੈਸਟਰੋਲ ਆ ਕੋਈ ਮਤਲਬ ਖਾਸ।
ਹੂੰ ਹੂੰ ਕੈਸਟਰੋਲ। ਹੂੰ ਕੀ ਕਹੋਗੇ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ?
ਮੈਂ ਤਾਂ ਕਹਿੰਦਾ ਵੀ ਇਹ ਮੈਨੂੰ ਆਪ ਦੇ ਸਰੀਰ ਨੂੰ ਵੇਖ ਕੇ ਤਾਂ ਕਹਿਣਾ ਵੀ ਇਹ ਪਰਮਾਤਮਾ ਦੀ ਮਿਹਰ ਹੀ ਹੈ ਕੋਈ ਨਾ ਕੋਈ, ਵੀ ਜਿਹੜੀ ਦੁਬਾਰੇ ਜ਼ਿੰਦਗੀ ਮਿਲਣ ਵਾਲੀ ਗੱਲ ਹੈ। ਜਿਵੇਂ ਹੁਣ ਡਾਕਟਰ ਸਾਹਿਬ ਕਹਿੰਦੇ ਵੀ ਦੋ ਹੋਰ ਪੈਣਗੇ,
ਹੂੰ ਅੱਛਾ, ਉਹ ਦੋ ਦੋ ਪਏ ਨੇ, ਦੋ ਹੋਰ ਕਹਿੰਦੇ ਸੀ।
ਦੋ ਪਾਉਣੇ ਸੀ। ਮੈਂ ਸਾਨੂੰ ਸੁਨੇਹੇ ਵੀ ਉਹ ਪਹਿਲਾਂ ਲ- ਇੱਥੋਂ ਲਾਉਂਦੇ ਰਹੇ ਨਾ ਪਹਿਲਾਂ ਬਠਿੰਡੇ ਵਾਲੇ ਵੀ ਤੁਹਾਡਾ ਇਲਾਜ ਅਧੂਰਾ ਪਿਆ, ਤੁਸੀਂ ਫੁੱਲ ਕਰਾਓ।
ਹੂੰ
ਅਤੇ ਅਸੀਂ ਫਿਰ ਮਤਲਬ ਵੀ ਇੱਥੇ ਖੜ੍ਹ ਤੀਜੇ ਚੌਥੇ ਦਿਨ ਸਟੈਂਟ ਪਵਾਉਣ ਤੋਂ ਬਾਅਦ ਤੀਜੇ ਚੌਥੇ ਦਿਨ ਹੀ ਅਸੀਂ ਲੁਧਿਆਣੇ ਵਗ ਗਏ ਸੀ ਹੀਰੋ ਹਰਟਾ ਕੋਲੇ, ਪਾਂਡਰ ਸਾਹਿਬ ਕੋਲੇ।
ਹੂੰ ਹੂੰ ਅੱਛਾ। ਹੂੰ
ਉਹਨੇ ਫਿਰ ਜਦੋਂ ਐਂਡੋਗ੍ਰਾਫੀ ਕਰੀ ਅਤੇ ਉਹਦਾ ਯਾਰ ਸਰੀਰ ਵੱਡਾ ਹੈਗਾ ਅਤੇ ਚਲੋ ਦੇਖਾਂਗੇ ਦਵਾਈ ਨਾਲ ਚਲਾ ਕੇ ਇਹ।
ਹੂੰ
ਫਿਰ ਉੱਥੋਂ ਦੋ ਸਾਲ ਹੋ ਗਏ ਦਵਾਈ ਚੱਲੀ ਜਾਂਦੀ ਸੀਗੀ। ਮੈਂ ਇੱਥੇ ਵੇਖ ਕੇ ਜਦੋਂ ਮੈਂ ਤੁਹਾਡੇ ਕੈਸਟਾਂ ਵੇਖੀਆਂ ਮਤਲਬ ਆਹ YouTube 'ਤੇ, ਅਤੇ ਮੈਂ ਇੱਥੇ ਆਉਣ ਲੱਗ ਗਿਆ।
ਠੀਕ ਠੀਕ ਹੈ।
ਅਤੇ ਇੱਥੇ ਫਿਰ ਮਤਲਬ ਮੈਨੂੰ ਤਾਂ ਪਹਿਲੇ ਕਾੜ੍ਹੇ ਨਾਲ ਹੀ ਫਰਕ ਪੈ ਗਿਆ ਸੀਗਾ, ਐਵੇਂ ਕਿਉਂ ਝੂਠ ਮਾਰਾਂ।
ਅੱਛਾ ਅੱਛਾ, ਪਰ ਜਿਹੜੇ ਵੀਡੀਓ ਵੇਖ ਰਹੇ ਨੇ ਫਿਰ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਦਾ ਮੈਂ ਇਹੀ ਆਦਾ ਵੀ ਐਵੇਂ ਪੈਸੇ ਪਟਾਉਣ ਨਾਲੋਂ ਕੋਈ ਫਾਇਦਾ ਨਹੀਂ ਗਾ। ਅਤੇ ਵੀ ਆਪਦਾ ਸਭ ਤੋਂ ਵੱਡੀ ਚੀਜ਼ ਤਾਂ ਬਨੇਜ ਜਿਵੇਂ ਕਰਾਉਂਦੇ ਨੇ ਇਹ, ਸਭ ਤੋਂ ਮੇਨ ਬਨੇਜ ਹੀ ਹੈਗਾ।
ਹੂੰ
ਅਤੇ ਦਵਾਈ ਮਤਲਬ ਬਨੇਜ ਦੇ ਨਾਲ ਚੱਲੀ ਜਾਵੇ ਤਾਂ ਮਤਲਬ ਜਮ੍ਹਾਂ ਇਹਦਾ ਇੱਕ ਜਮ੍ਹਾਂ ਰੋਗ ਕੱਟ ਦਿਆਂਗੇ ਇਹ।
ਠੀਕ।
ਮੁੜ ਕੇ ਤੈਨੂੰ ਮਤਲਬ ਉਹ ਤਾਂ ਕਹਿੰਦੇ ਜ਼ਿੰਦਗੀ ਭਰ ਖਾਣੀ ਪਊ ਦਵਾਈ, ਉਹ ਤਾਂ ਸਾਰੀ ਉਮਰ ਵੀ ਤੇਰੀ ਦਵਾਈ ਇਹ ਛੁੱਟਦੀ ਨਹੀਂ।
ਹੂੰ ਸਾਰੀ ਉਮਰ ਲਈ ਮਰੀਜ਼ ਬਣ ਜਾਂਦਾ। ਹੂੰ
ਅਤੇ ਵੈਦ ਸਾਹਿਬ ਕਹਿੰਦੇ ਮਤਲਬ ਵੀ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਆਪਾਂ ਮਤਲਬ ਵੀ ਕਿਹੜਾ ਮਤਲਬ ਸਟੈਂਡ ਜ਼ਰੂਰੀ ਹੈ ਵੀ ਪਵਾਉਣੇ, ਜਦੋਂ ਉਦੋਂ ਕੋਈ ਇਲਾਜ ਨਹੀਂ, ਉਦੋਂ ਮਤਲਬ ਜਦੋਂ ਅਟੈਕ ਆ ਗਿਆ ਵੀ ਉਦੋਂ ਮਤਲਬ ਕਿ ਰੋਕਣ ਵਾਸਤੇ ਅਤੇ ਉਦੋਂ ਹਾਂ ਅੰਗਰੇਜ਼ੀ ਦਵਾਈ ਉਦੋਂ ਤੋਂ ਕਰਾਉਣਾ ਪਊਗਾ।
ਅੰਗਰੇਜ਼ੀ ਦਵਾਈ ਦਾ ਹੱਲ।
ਅਤੇ ਊਂ ਆਦੇ ਮਤਲਬ ਵੀ ਜਿਹੜਾ ਬੰਦਾ ਆ ਗਿਆ ਇੱਥੇ ਮਤਲਬ ਵੀ ਕੋਈ ਮੁੜ ਕੇ ਗਰੰਟੀ।